ਸਾਡਾ ਮੰਤਵ ਹੈ ਵੀ ਅਸੀਂ ਪੰਜਾਬ ਨੂੰ ਬਿਹਤਰ ਬਿਹਤਰੀ ਵੱਲ ਲੈ ਕੇ ਜਾਈਏ। ਉਹਦੇ ਲਈ ਪੰਜਾਬ ਦੇ ਪਾਸਟ ਬਾਰੇ, ਮੌਜੂਦਾ ਸੰਕਟ ਬਾਰੇ ਤੇ ਭਵਿੱਖ ਬਾਰੇ ਚਰਚਾ ਹੋਣੀ ਜ਼ਰੂਰੀ ਸੀ। ਕਿਹਾ ਹੈ ਕਿ ਪੰਜਾਬ ਦੇ ਇਤਿਹਾਸ ਨੂੰ ਪਿਛਲੇ ਚਾਰ ਪੰਜ ਸੌ ਸਾਲਾਂ ਤੱਕ ਹੀ ਮਹਿਦੂਦ ਕਰ ਦਿੱਤਾ ਗਿਆ, ਉਸ ਤੋਂ ਪਹਿਲਾਂ ਵੀ ਤਾਂ ਇੱਥੇ ਲੋਕ ਰਹਿੰਦੇ ਸਨ। ਹੁਣ ਟਾਂਕ ਰਾਜਿਆਂ ਬਾਰੇ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੋਕਾਂ ਨੂੰ, ਜਿਨ੍ਹਾਂ ਨੇ ਮੁਹੰਮਦ ਬਿਨ ਕਾਸਮ ਨੂੰ ਹਰਾਇਆ। ਜਿਹੜੀਆਂ ਧਿਰਾਂ ਇਹ ਕਹਿ ਰਹੀਆਂ ਨੇ ਵੀ ਅਸੀਂ ਇਹਨਾਂ ਦੀ ਜਨਾਨੀਆਂ ਨੂੰ ਅਫ਼ਗਾਨਿਸਤਾਨ ਤੋਂ ਛੁਡਾ ਕੇ ਲੈ ਕੇ ਆਏ, ਉਹਨਾਂ ਨੂੰ ਇਹ ਦੱਸੀਏ ਭਾਈ ਤੁਹਾਡੇ ਤੋਂ ਕਿਤੇ ਪਹਿਲਾਂ ਸਾਡੇ ਪੁਰਖਿਆਂ ਨੇ ਅਫ਼ਗਾਨਿਸਤਾਨ ਤੇ, ਕਾਬਲ ਤੇ, ਕੰਧਾਰ ਤੇ ਹੁਕਮਰਾਨੀ ਕੀਤੀ ਹੈ।
ਕਿਤੇ ਇਹ ਤਾਂ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਜੋ ਪੰਜਾਬੀ ਹਿੰਦੂ ਰਹਿ ਰਿਹਾ ਹੈਗਾ, ਉਸ ਦੀ ਐਗਜ਼ਿਸਟੈਂਸ ਆ ਜਿਹੜੀ ਉਸ ਨੂੰ ਅਣਗੌਲਿਆ ਕੀਤਾ ਜਾ ਰਿਹਾ?
ਕਨਾਲ ਕਲੋਨੀਆਂ ਕੱਟੀਆਂ ਗਈਆਂ, ਉਹਦੇ ਬੀਜ ਤਾਂ ਗੰਗਾ ਰਾਮ ਨੇ ਲਾਏ ਸੀ। ਰੁਚੀ ਰਾਮ ਸਾਹਨੀ ਜਿਹੜਾ ਕਿ ਮਤਲਬ ਸਾਇੰਸ ਦੀ ਗੱਲ ਕਰ ਰਿਹਾ ਸੀਗਾ, ਲੌਜਿਕ ਦੀ ਗੱਲ ਕਰ ਰਿਹਾ ਸੀਗਾ, ਉਹਨਾਂ ਦੀ ਗੱਲ ਹੋਈ।
ਪਰ ਜਦੋਂ ਪੰਜਾਬ ਦੀ ਹਿਸਟਰੀ ਦੀ ਸੈਪਰੇਟ ਦੀ ਗੱਲ ਕਰਦੇ ਆ ਤਾਂ ਸੈਪਰੇਟ ਪੰਜਾਬ ਦੀ ਹਿਸਟਰੀ ਆ ਜਿਹੜੀ ਉਹ ਸਿੱਖ ਗੁਰੂਆਂ ਤੋਂ ਲੈ ਕੇ ਸ਼ੁਰੂ ਹੁੰਦੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਤੀਕ ਆ ਜਿਹੜੀ ਉਹ ਖਤਮ ਕਰ ਦਿੱਤੀ ਜਾਂਦੀ ਹੈਗੀ। ਇਸ ਤੋਂ ਪਹਿਲਾਂ ਵਾਲੀ ਹਿਸਟਰੀ ਆ ਜਿਹੜੀ ਉਸ ਨੂੰ ਐਜ ਏ ਪੰਜਾਬ ਦੀ ਹਿਸਟਰੀ ਕਿਉਂ ਨਹੀਂ ਬਣਾਇਆ ਜਾਂਦਾ ਗਾ? ਉਸ ਨੂੰ ਐਜ ਏ ਇੰਡੀਆ ਇੰਡੀਆ ਦੀ ਹਿਸਟਰੀ ਕਿਉਂ ਪੜ੍ਹਾਇਆ ਜਾਂਦਾ?
ਹੋ ਗਿਆ ਗੁਰੂ ਭਾਈ ਸੇ ਲੜਨਾ ਹੈ ਤਾਂ ਗੁਰੂ ਭਾਈ ਬਣ ਕੇ, ਜੇ ਬੀਜੇਪੀ ਨੂੰ ਨਾਲ ਲੜਨਾ ਹੈ ਤਾਂ ਬੀਜੇਪੀ ਵਰਗੀ ਧਿਰ ਬਣ ਕੇ ਹੀ ਲੜਨਾ ਪਵੇਗਾ, ਜਿਹੜਾ ਕਿ ਤੁਸੀਂ ਆਪਣੇ ਲੋਕਾਂ ਨੂੰ ਆਈਡੀਓਲੋਜੀਕਲੀ ਕਨਵਿੰਸ ਕਰੋ, ਉਹਨਾਂ ਨੂੰ ਮੋਟੀਵੇਟ ਕਰੋ, ਉਹਨਾਂ ਨੂੰ ਗਰਾਊਂਡ ਤੇ ਉਤਾਰੋ। ਸਿਰਫ ਫੇਸਬੁੱਕ ਤੇ ਜੱਪਲੀਆਂ ਮਾਰ ਕੇ ਜਾਂ ਲੱਛੇਦਾਰ ਭਾਸ਼ਣ ਦੇ ਕੇ ਤੁਸੀਂ ਕੋਈ ਚੇਂਜ ਨਹੀਂ ਲਿਆ ਸਕਦੇ।
ਬੰਦਾ ਹਿੰਦੂ ਦੀ ਗੱਲ ਕਰਦਾ ਤੇ ਹਰੇਕ ਬੰਦੇ ਨੂੰ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੀ ਇਹ ਮਾਨਸਿਕਤਾ ਬਣਾਤੀ ਕਿ ਇਹ ਤਾਂ ਯਾਰ ਆਰਐਸਐਸ ਦੀ ਗੱਲ ਕਰੂਗਾ। ਤੁਹਾਨੂੰ ਵੀ ਅ- ਅਕਸਰ ਇਹ ਸਵਾਲ ਉੱਠਦਾ ਹੋਣਾ ਕਿ ਤੁਸੀਂ ਆਰਐਸਐਸ ਦਾ ਏਜੰਡਾ ਪੂਰ ਰਹੇ ਹੋ।
ਜਦੋਂ ਮੇਰੀ ਗੱਲ ਲੈਫਟ ਵਿੰਗ ਨੂੰ ਸੂਟ ਨਹੀਂ ਕਰਦੀ, ਉਹ ਕਹਿੰਦੇ ਮੈਂ ਆਰਐਸਐਸ ਦਾ ਬੰਦਾ। ਆਰਐਸਐਸ ਨੂੰ ਸੂਟ ਨਹੀਂ ਕਰਦਾ, ਉਹ ਕਹਿੰਦੇ ਮੈਂ ਕਾਮਰੇਡ ਹਾਂ। ਜੋ ਦੋਨਾਂ ਨੂੰ ਸੂਟ ਨਹੀਂ ਕਰਦੀ, ਉਹ ਕਹਿੰਦੇ ਇਹਦਾ ਅਹ, ਕਾਂਗਰਸ ਜਾਂ ਅਕਾਲੀ ਹੈ। ਉਹ ਟੱਪੇ ਉਹਦਾ ਠੱਪੇ ਤਾਂ ਲੱਗਣੇ ਹੀ ਨੇ। ਤੁਸੀਂ ਕੋਈ ਵੀ ਕੰਮ ਕਰੋਗੇ, ਤੁਹਾਡੇ ਤੇ ਠੱਪਾ ਲੋਕਾਂ ਦਾ ਕੰਮ ਹੈ ਠੱਪੇ ਲਾਉਣਾ। ਲੋਕਾਂ ਨੇ ਤਾਂ ਬਾਈ ਰੱਬ ਨਹੀਂ ਛੱਡਿਆ।
ਸਿੰਧ, ਬਿਆਸ, ਰਾਵੀ, ਘੱਗਰ ਤੇ ਜੇਹਲਮ, ਚਨਾਬ, ਸਤਲੁਜ। ਕਿਸੇ ਟਾਈਮ ਪੰਜਾਬ ਦੀ ਇਸ ਧਰਤੀ ਦੇ ਉੱਤੇ ਸੱਤ ਦਰਿਆ ਵਗਦੇ ਸੀ ਤੇ ਇਸ ਕਰਕੇ ਪੰਜਾਬ ਦੀ ਇਸ ਧਰਤੀ ਨੂੰ ਆ ਜਿਹੜਾ ਸਪਤ ਸਿੰਧੂ ਦਾ ਨਾਂ ਦਿੱਤਾ ਗਿਆ ਸੀਗਾ। ਇਸ ਤੋਂ ਬਾਅਦ ਦਰਿਆਵਾਂ ਦੀ ਗਿਣਤੀ ਪੰਜ ਰਹਿ ਗਈ ਤੇ ਪੰਜ ਦਰਿਆ ਹੋਣ ਕਰਕੇ ਪੰਜਾਬ ਦਾ ਨਾਂ ਜਿਹੜਾ ਉਹ ਪੰਜਾਬ ਪਿਆ ਹੈਗਾ। ਤੇ ਕਿਸੇ ਟਾਈਮ ਪੰਜਾਬ ਆ ਜਿਹੜਾ ਉਹ ਸਾਂਝੀ ਸੱਭਿਅਤਾ ਦਾ ਜਿਹੜਾ ਉਹ ਪੰਘੂੜਾ ਮੰਨਿਆ ਜਾਂਦਾ ਰਿਹਾ, ਕਿਉਂਕਿ ਇੱਥੇ ਵੱਖਰੀਆਂ ਵੱਖਰੀਆਂ ਸੱਭਿਅਤਾਵਾਂ ਆਈਆਂ।
ਵੱਖਰੇ ਵੱਖਰੇ ਧਰਮਾਂ ਦੇ ਲੋਕ ਆ ਜਿਹੜੇ ਇੱਥੇ ਆ ਕੇ ਵੱਸਦੇ ਰਹੇ, ਪਰ ਜਿਵੇਂ ਜਿਵੇਂ ਪੰਜਾਬ ਦੇ ਟੋਟੇ ਹੁੰਦੇ ਗਏ, ਉਵੇਂ ਉਵੇਂ ਪੰਜਾਬ ਆ ਜਿਹੜਾ ਧਰਮਾਂ ਦੇ ਨਾਮ ਤੇ ਵੀ ਹੈ ਜਿਹੜਾ ਉਹ ਵੰਡਿਆ ਗਿਆ। ਤੇ ਅਜੋਕੇ ਸਮੇਂ ਦੇ ਵਿੱਚ ਵੀ ਜੇਕਰ ਦੇਖੀਏ ਤੇ ਪੰਜਾਬੀ ਦੇ ਜੋ ਉੱਨੀ ਸੌ ਛਿਆਹਠ ਤੋਂ ਬਾਅਦ ਵਾਲਾ ਪੰਜਾਬ ਹੈਗਾ, ਉਹਦੇ ਵਿੱਚ ਵੀ ਹੈ ਜਿਹੜਾ ਵੱਡੇ ਪੱਧਰ ਦੇ ਉੱਤੇ ਜੇਕਰ ਭਾਸ਼ਾ ਦੇ ਆਧਾਰ ਦੇ ਉੱਤੇ ਵੰਡ ਹੋਈ ਹੈ ਤੇ ਨਾਲ ਦੀ ਨਾਲ ਹੀ ਹੈ ਜਿਹੜੀ ਉਹ ਵੰਡ ਆ ਕਿਤੇ ਨਾ ਕਿਤੇ ਵਿਸ਼ੇਸ਼ ਧਰਮ ਨੂੰ ਪ੍ਰਮੁੱਖ ਰੱਖਦਿਆਂ ਹੋਇਆਂ ਵੀ ਹੈ ਜਿਹੜੀ ਹੋਈ ਹੈਗੀ। ਪਰ ਫਿਰ ਵੀ ਬਹੁਤ ਸਾਰੀਆਂ ਕਮਿਊਨਿਟੀਆਂ ਹਜੇ ਵੀ ਇਸ ਪੰਜਾਬ ਦੇ ਵਿੱਚ ਰਹਿ ਰਹੀਆਂ ਹੈਗੀਆਂ ਤੇ ਕੁਝ ਲੋਕਾਂ ਦਾ ਇਹ ਡਿਊਟੀ ਹੈਗੀ ਆ ਕਿ ਸਾਰੀਆਂ ਕਮਿਊਨਿਟੀਆਂ ਨੂੰ ਆ ਜਿਹੜੀ ਉਹ ਬਰਾਬਰਤਾ ਇਸ ਪੰਜਾਬ ਦੇ ਵਿੱਚ ਦਵਾਈ ਜਾਵੇ, ਬਣਦਾ ਮਾਨ ਸਨਮਾਨ ਆ ਜਿਹੜਾ ਉਹ ਸਭ ਨੂੰ ਮਿਲਣਾ ਚਾਹੀਦਾ ਹੈਗਾ। ਤੇ ਇਸੇ ਤਰ੍ਹਾਂ ਹੀ ਕੁਝ ਲੋਕ ਉੱਦਮ ਕਰ ਰਹੇ ਆ ਤੇ ਉਹਨਾਂ ਹੀ ਲੋਕਾਂ ਦੇ ਵਿੱਚੋਂ ਵਿਨਾਇਕ ਦੱਤ ਇੱਕ ਅਜਿਹੀ ਸ਼ਖਸੀਅਤ ਆ ਜੋ ਲੰਬੇ ਸਮੇਂ ਤੋਂ ਜੋ ਪੰਜਾਬ ਦੇ ਵਿੱਚ ਜੋ ਸਾਡਾ ਹਿੰਦੂ ਭਾਈਚਾਰਾ ਰਹਿ ਰਿਹਾ ਹੈਗਾ, ਉਹਨਾਂ ਦੇ ਦ੍ਰਿਸ਼ਟੀਕੋਣ ਤੋਂ ਪੰਜਾਬ ਨੂੰ ਦੇਖਣ ਦੀ ਗੱਲ ਆ ਜਿਹੜੀ ਉਹ ਕਰ ਰਹੇ ਹੈਗੇ। ਤੇ ਇਹਨਾਂ ਨੇ ਪਿਛਲੇ ਸਮੇਂ ਦੇ ਦੌਰਾਨ ਇੱਕ ਕਿਤਾਬ ਵੀ ਲਿਖੀ ਸੀਗੀ, ਪੰਜਾਬ ਦਾ ਪਰਸਪੈਕਟਿਵ ਆਫ ਪੰਜਾਬੀ ਹਿੰਦੂ, ਮਤਲਬ ਪੰਜਾਬ ਨੂੰ ਆ ਜਿਹੜਾ ਇੱਕ ਹਿੰਦੂ ਦੇ ਦ੍ਰਿਸ਼ਟੀਕੋਣ ਤੋਂ ਦੇਖਣਾ ਹੈਗਾ। ਕਾਫੀ ਸਾਰੇ ਇਹਨਾਂ ਨੇ ਉਸ ਕਿਤਾਬ ਦੇ ਵਿੱਚ ਸਵਾਲ ਉਠਾਏ ਹੈਗੇ ਆ ਤੇ ਕਾਫੀ ਸਾਰੀਆਂ ਇੰਟਰਵਿਊਜ਼ ਵੀ ਆ ਜਿਹੜੀਆਂ ਪਹਿਲਾਂ ਵੀ ਤੁਸੀਂ ਸੁਣੀਆਂ ਹੋਣੀਆਂ। ਤੇ ਅੱਜ ਇਹਨਾਂ ਦੀ ਸੰਸਥਾ ਚੜ੍ਹਦਾ ਪੰਜਾਬ ਵੱਲੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇੱਕ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ, ਐਵੋਲੂਸ਼ਨ ਆਫ ਪੰਜਾਬ। ਇਸ ਪ੍ਰੋਗਰਾਮ ਦਾ ਕੀ ਮੰਤਵ ਸੀਗਾ, ਕੀ ਮੁੱਖ ਉਦੇਸ਼ ਹੈਗਾ, ਤਮਾਮ ਸਵਾਲ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਿਨਾਇਕ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਬਲਰਾਜ ਜੀ, ਤੁਸੀਂ ਆਏ।
ਅੱਛਾ ਵਿਨਾਇਕ ਜੀ, ਅੱਜ ਐਵੋਲੂਸ਼ਨ ਆਫ ਪੰਜਾਬ ਤਿੰਨ ਸੌ ਸਾਲ ਪੁਰਾਣਾ ਇਤਿਹਾਸ ਆ ਜਿਹੜਾ ਤੁਸੀਂ ਡਾਕੂਮੈਂਟਰੀ ਵੀ ਪੇਸ਼ ਕੀਤੀ, ਤਰ੍ਹਾਂ ਤਰ੍ਹਾਂ ਦੇ ਬੁਲਾਰੇ ਵੀ ਆਏ, ਇਸ ਤੋਂ ਬਾਅਦ ਜਿਹੜੀ ਸੰਵਾਦ ਵੀ ਚੱਲਿਆ ਹੈਗਾ। ਦੁਬਾਰਾ ਤੋਂ ਇਤਿਹਾਸ ਖੰਗਾਲਣ ਦੀ ਕੋਸ਼ਿਸ਼ ਆ ਜਿਹੜੀ ਉਹ ਕਿਉਂ ਕੀਤੀ ਜਾ ਰਹੀ ਹੈਗੀ ਆ? ਕੀ ਦੇਖ ਰਹੇ ਹੈਗੇ ਇਸ ਪੰਜਾਬ ਦੇ ਇਤਿਹਾਸ ਦੇ ਵਿੱਚ ਤੇ ਕੀ ਲੋਕਾਂ ਤੇ ਕੀ ਮੈਸੇਜ ਲੈ ਕੇ ਜਾਣਾ ਚਾਹੁੰਦੇ?
ਬਾਈ ਜੀ, ਬਹੁਤ ਸਾਰੀਆਂ ਗੱਲਾਂ ਨੇ। ਪਹਿਲਾਂ ਮਤਲਬ ਇੱਕ ਆਈਡੀਆ ਆਇਆ, ਆਈਡੀਏ ਚੋਂ ਕਿਤਾਬ ਨਿਕਲੀ, ਕਿਤਾਬ ਚੋਂ ਤੇ ਰਿਸਪੌਂਸ ਨੂੰ ਦੇਖ ਕੇ ਇਹ ਲੱਗਿਆ ਵੀ ਇੱਕ ਜਥੇ ਇੱਕ ਜਥੇਬੰਦੀ ਹੋਣੀ ਚਾਹੀਦੀ ਹੈ। ਲੋਕਾਂ ਨੂੰ ਜਥੇਬੰਦ ਕਰਨ ਲਈ ਅਸੀਂ ਇੱਕ ਜਥੇਬੰਦੀ ਬਣਾਈ ਜਿਹਦਾ ਨਾਂ ਚੜ੍ਹਦਾ ਪੰਜਾਬ ਹੈ। ਇਹਨੂੰ ਹੁਣ ਹਰੇਕ ਜਥੇਬੰਦੀ ਦਾ ਇੱਕ ਮੰਤਵ ਹੋਣਾ ਚਾਹੀਦਾ। ਸਾਡਾ ਮੰਤਵ ਹੈ ਵੀ ਅਸੀਂ ਪੰਜਾਬ ਨੂੰ ਬਿਹਤਰ ਬਿਹਤਰੀ ਵੱਲ ਲੈ ਕੇ ਜਾਈਏ। ਉਹਦੇ ਲਈ ਪੰਜਾਬ ਦੇ ਪਾਸਟ ਬਾਰੇ, ਮੌਜੂਦਾ ਸੰਕਟ ਬਾਰੇ ਤੇ ਭਵਿੱਖ ਬਾਰੇ ਚਰਚਾ ਹੋਣੀ ਜ਼ਰੂਰੀ ਸੀ। ਹੁਣ ਜੇ ਚਰਚਾ ਕਰਨੀ ਹੈ, ਹੁਣ ਉਹਦੇ ਕਈ ਸਾਰੇ ਮਾਧਿਅਮ ਹੋ ਸਕਦੇ ਆ। ਅਸੀਂ ਇੱਕ ਸੈਮੀਨਾਰ ਇੱਕ ਮਾਧਿਅਮ ਚੁਣਿਆ, ਕਿਤਾਬਾਂ ਦੂਜਾ ਮਾਧਿਅਮ ਚੁਣਿਆ। ਹੁਣ ਜਿਹੜੇ ਲੋਕ ਕਿਤਾਬਾਂ ਪੜ੍ਹਨ 'ਚ ਇੰਟਰਸਟਿਡ ਨਹੀਂ ਹੈਗੇ, ਉਹਨਾਂ ਲਈ ਸ਼ੋਰਟ ਸ਼ੋਰਟ ਫਿਲਮਾਂ ਬਣਾਉਣ ਦਾ ਮੰਤਵ ਚੁਣਿਆ, ਲਿਟਰੇਚਰ ਫੈਸਟੀਵਲ ਕਰਾਵਾਂਗੇ, ਉਹ ਇੱਕ ਮੰਤਵ ਚੁਣਿਆ। ਸੋ ਔਰ ਜਦੋਂ ਅਸੀਂ ਇਤਿਹਾਸ ਬਾਰੇ ਗੱਲ ਕਰਦੇ ਹਾਂ, ਸਾਡੇ ਸਾਰੇ ਇਤਿਹਾਸ ਬਾਰੇ ਲੋਕਾਂ ਨੂੰ ਦੱਸਿਆ ਨਹੀਂ ਜਾਂਦਾ, ਚੋਣਵੀਆਂ ਗੱਲਾਂ ਹੀ ਦੱਸੀਆਂ ਜਾਂਦੀਆਂ। ਹੁਣ ਉਹੀ ਚੀਜ਼ ਆ ਵੀ ਪੋਲੀਟੀਕਲ ਤਾਕਤ ਜਿਹੜੀ ਧਿਰ ਦੇ ਹੱਥ 'ਚ ਹੈ, ਉਹ ਇਤਿਹਾਸ ਨੂੰ ਆਪਣੇ ਹਿਸਾਬ ਨਾਲ ਇੰਟਰਪ੍ਰੇਟ ਕਰਕੇ ਹੀ ਲੋਕਾਂ ਨੂੰ ਦੱਸੇਗੀ। ਸੋ ਜ਼ਿਆਦਾਤਰ ਇਹ ਦੇਖਿਆ ਗਿਆ ਹੈ ਕਿ ਪੰਜਾਬ ਦੇ ਇਤਿਹਾਸ ਨੂੰ ਪਿਛਲੇ ਚਾਰ ਪੰਜ ਸੌ ਸਾਲਾਂ ਤੱਕ ਹੀ ਮਹਿਦੂਦ ਕਰ ਦਿੱਤਾ ਗਿਆ। ਉਸ ਤੋਂ ਪਹਿਲਾਂ ਵੀ ਤਾਂ ਇੱਥੇ ਲੋਕ ਰਹਿੰਦੇ ਸਨ ਨਾ। ਹੁਣ ਟਾਂਕ ਰਾਜਿਆਂ ਬਾਰੇ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੋਕਾਂ ਨੂੰ, ਜਿਨ੍ਹਾਂ ਨੇ ਮੁਹੰਮਦ ਬਿਨ ਕਾਸਮ ਨੂੰ ਹਰਾਇਆ, ਜਿਹੜਾ ਇੱਥੇ ਇਸਲਾਮ ਲੈ ਕੇ ਆਇਆ ਸੀ ਜਾਂ ਜਿਹਨੇ ਧੱਕੇ ਨਾਲ ਲੋਕਾਂ ਨੂੰ ਕਨਵਰਜਨ ਵੱਲ ਲੈ ਕੇ ਗਿਆ। ਉਸ ਤੋਂ ਪਹਿਲਾਂ ਪੋਰਸ ਬਾਰੇ ਬਹੁਤ ਥੋੜ੍ਹੇ ਲੋਕਾਂ ਨੂੰ ਪਤਾ ਹੈ, ਜਿਹਨੇ ਸਿਕੰਦਰ ਨੂੰ ਮਤਲਬ ਉਹਦੇ ਨਾਲ ਟਾਕਰਾ ਲਿਆ, ਉਹਦੀਆਂ ਨਾਸਾਂ ਭੰਨੀਆਂ ਸੀ। ਬਾਰ-ਬਾਰ ਇਹ ਕਹਿ ਦਿੱਤਾ ਜਾਂਦਾ ਹੈ ਕਿ ਮਤਲਬ ਇੱਕ ਕਮਿਊਨਿਟੀ ਵੱਲੋਂ ਜਾਂ ਜਿਹੜੇ ਉਹਦਾ ਨੈਰੇਟਿਵ ਬਣਾ ਰਹੇ ਆ ਉਹਨਾਂ ਛੋਟ ਮਤਲਬ ਹੁਣ ਗੱਲ ਇਹੀ ਹੈ ਕਿ ਪੰਜਾਬ 'ਚ ਨਾ ਸਾਂਝੀਵਾਲਤਾ ਦਾ ਸੱਭਿਆਚਾਰ ਹੈਗਾ, ਕਲਚਰ ਹੈਗਾ, ਬਟ ਸੋਸ਼ਲ ਮੀਡੀਆ 'ਤੇ ਉਹ ਚੀਜ਼ ਰਿਫਲੈਕਟ ਨਹੀਂ ਹੁੰਦੀ। ਸੋਸ਼ਲ ਮੀਡੀਆ 'ਤੇ ਜਿਹੜੇ ਲੋਕ ਸਭ ਤੋਂ ਜ਼ਿਆਦਾ ਆਰਗੇਨਾਈਜ਼ਡ ਨੇ, ਉਹਨਾਂ ਦੀ ਸਾਡੇ ਸਮਾਜ ਵਿੱਚ ਹੋਂਦ ਬਹੁਤ ਛੋਟੀ ਆ, ਪਰ ਸੋਸ਼ਲ ਮੀਡੀਆ 'ਤੇ ਬਹੁਤ ਵੱਡੇ ਲੱਗਦੇ ਨੇ। ਪਰ ਹੁਣ ਅੱਜ ਦੀ ਤਰੀਕ 'ਚ ਸੋਸ਼ਲ ਮੀਡੀਆ ਨੈਰੇਟਿਵ ਕਿਉਂਕਿ ਮੈਟਰ ਕਰਦਾ, ਸਰਕਾਰਾਂ ਆਪਣੇ ਡਿਸੀਜਨ ਸੋਸ਼ਲ ਮੀਡੀਆ ਜਿਹੜਾ ਨੈਰੇਟਿਵ ਚੱਲ ਰਿਹਾ ਉਹਦੇ ਬੇਸ 'ਤੇ ਲੈਂਦੀਆਂ ਨੇ। ਸੋ ਉਹਨਾਂ ਦੇ ਉਸ ਗਲਤ ਮਿੱਥ ਨੂੰ ਤੋੜਨ ਲਈ ਸਾਨੂੰ ਇਹ ਉਪਰਾਲਾ ਕਰਨਾ ਪੈ ਰਿਹਾ ਕਿ ਅਸੀਂ ਇਤਿਹਾਸ ਨੂੰ ਸੰਪੂਰਨ ਤੌਰ 'ਤੇ ਖੋਲ੍ਹ ਕੇ ਹਰੇਕ ਚੀਜ਼ ਲੋਕਾਂ ਨੂੰ ਦੱਸੀਏ। ਜਿਹੜੀਆਂ ਧਿਰਾਂ ਇਹ ਕਹਿ ਰਹੀਆਂ ਨੇ ਵੀ ਅਸੀਂ ਇਹਨਾਂ ਦੀ ਜਨਾਨੀਆਂ ਨੂੰ ਅਫਗਾਨਿਸਤਾਨ ਤੋਂ ਛੁਡਾ ਕੇ ਲੈ ਕੇ ਆਏ, ਉਹਨਾਂ ਨੂੰ ਇਹ ਦੱਸੀਏ ਭਾਈ ਤੁਹਾਡੇ ਤੋਂ ਕਿਤੇ ਪਹਿਲਾਂ ਸਾਡੇ ਪੁਰਖਿਆਂ ਨੇ ਅਫਗਾਨਿਸਤਾਨ ਤੇ, ਕਾਬਲ ਤੇ, ਕੰਧਾਰ ਤੇ ਹੁਕਮਰਾਨੀ ਕੀਤੀ ਹੈ ਔਰ ਲੰਬੇ ਦੌਰ ਤੱਕ ਕੀਤੀ ਹੈ, ਇੱਕ ਵਾਰ ਨਹੀਂ ਕੀਤੀ, ਕਈ ਵਾਰ ਕੀਤੀ ਹੈ। ਔਰ ਤੁਸੀਂ ਜਿਹੜੀਆਂ ਗੱਲਾਂ ਕੀਤੀਆਂ ਨੇ ਉਹ ਇਨਸਾਨੀਅਤ ਵਜੋਂ ਕੀਤੀਆਂ ਨੇ। ਤੁਸੀਂ ਜੋ ਕੀਤਾ, ਅਜਿਹਾ ਕੰਮ ਹੋਰ ਵੀ ਬਥੇਰੇ ਲੋਕਾਂ ਨੇ ਕੀਤਾ ਔਰ ਇਸ ਚੀਜ਼ ਨੂੰ ਅਸੀਂ ਪ੍ਰੋਪਰਲੀ ਦੱਸਣਾ ਚਾਹੁੰਦੇ ਹਾਂ ਜੀ।
ਅੱਛਾ ਵਿਨਾਇਕ ਜੀ, ਵਿਸ਼ੇਸ਼ ਤੌਰ ਦੇ ਉੱਤੇ ਤੁਸੀਂ ਜੋ ਆਪਣੀ ਕਿਤਾਬ ਦੇ ਵਿੱਚ ਵੀ ਤੇ ਅੱਜ ਦੇ ਇਸ ਜੋ ਸੰਵਾਦ ਹੋਇਆ ਹੈਗਾ ਉਸ ਦਾ ਵੀ ਮੁੱਖ ਵਿਸ਼ਾ ਜਿਹੜਾ ਉਹ ਪੰਜਾਬੀ ਹਿੰਦੂ ਰਿਹਾ ਹੈਗਾ। ਕੀ ਦਿਮਾਗ ਦੇ ਵਿੱਚ ਆਈ? ਕਿਤੇ ਇਹ ਤਾਂ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਜੋ ਪੰਜਾਬੀ ਹਿੰਦੂ ਰਹਿ ਰਿਹਾ ਹੈਗਾ ਉਸ ਦੀ ਐਗਜ਼ਿਸਟੈਂਸ ਆ ਜਿਹੜੀ ਉਸ ਨੂੰ ਅਣਗੌਲਿਆ ਕੀਤਾ ਜਾ ਰਿਹਾ? ਕਿਸ ਤਰ੍ਹਾਂ ਦਾ ਸਵਾਲ ਹੈਗਾ, ਇਸ ਸਵਾਲ ਗੱਲ ਨੂੰ ਲੈ ਕੇ ਤੁਹਾਡੇ ਦਿਮਾਗ ਦੇ ਵਿੱਚ ਕੀ ਥਾਟ ਹੈਗੇ?
ਨਹੀਂ ਬਾਈ ਜੀ, ਪਹਿਲਾਂ ਮੈਂ ਪੰਜਾਬੀ ਹਾਂ, ਪਰ ਮੈਨੂੰ ਹਿੰਦੂ ਹੋਣ ਤੇ ਕੋਈ ਝੋਰਾ ਨਹੀਂ।
ਜੀ ਜੀ।
ਮੇਰੀ ਆਇਡੈਂਟੀਟੀ 'ਚ ਦੋਨੇ ਚੀਜ਼ਾਂ ਆਉਂਦੀਆਂ ਨੇ। ਮੈਂ ਆਪਣੇ ਆਪ ਨੂੰ ਪਹਿਲਾਂ ਪੰਜਾਬੀ ਫਿਰ ਹਿੰਦੂ ਦੇ ਤੌਰ 'ਤੇ ਆਈਡੈਂਟੀਫਾਈ ਕਰਦਾ, ਇੱਕ ਚੀਜ਼। ਦੂਸਰਾ, ਜਿਹੜਾ ਛਿਆਹਠ ਤੋਂ ਪਹਿਲਾਂ ਵਾਲਾ ਪੰਜਾਬ ਸੀ, ਉਹਦੇ ਵਿੱਚ ਕਿਉਂਕਿ ਜਿਹੜੇ ਇੱਥੋਂ ਦੇ ਹਿੰਦੂ ਲੀਡਰਸ਼ਿਪ ਸੀ, ਹਿੰਦੂ ਸੋਸ਼ੀਓਲੋਜਿਸਟ ਸੀ, ਹਿੰਦੂ ਆਰਕੀਟੈਕਟ ਸੀ, ਉਹਨਾਂ ਦੀ ਸ਼ਮੂਲੀਅਤ ਹੁੰਦੀ ਸੀ ਜਦੋਂ ਅਸੀਂ ਪਾਲਿਸੀ ਡਿਸੀਜਨ ਲੈਂਦੇ ਸੀ। ਮਤਲਬ ਸਿਆਸੀ ਤੌਰ 'ਤੇ ਉਹਨਾਂ ਦੀ ਮਤਲਬ ਦਖਲ ਸੀਗਾ। ਇਸੇ ਕਰਕੇ ਲਾਹੌਰ ਸ਼ਹਿਰ ਜਿਹਨੂੰ ਗੰਗਾ ਰਾਮ ਨੇ ਵਸਾਇਆ, ਠੀਕ ਹੈ, ਜਿਹਨੇ ਮਤਲਬ ਆਪਣੇ ਜਿਉਂਦੇ ਜੀ ਪੰਜਾਹ ਹਜ਼ਾਰ ਕਿੱਲੇ ਨੂੰ ਪਾਣੀ ਦਿੱਤਾ, ਉਸ ਤੋਂ ਬਾਅਦ ਉਸੇ ਟੈਕਨੀਕ ਨੂੰ ਫੋਲੋ ਕਰਦੇ ਹੋਏ ਸਾਢੇ ਸੱਤ ਲੱਖ ਕਿੱਲੇ ਤੱਕ ਪਾਣੀ ਪਹੁੰਚਾਇਆ ਗਿਆ, ਜਿਹਦੇ ਕਰਕੇ ਇਸ ਇਲਾਕੇ 'ਚ ਖੁਸ਼ਹਾਲੀ ਆਈ, ਹਰੀ ਕ੍ਰਾਂਤੀ ਆਈ। ਉਹਦੇ ਬੀਜ ਤਾਂ ਕਨਾਲ ਕਲੋਨੀਆਂ ਕੱਟੀਆਂ ਗਈਆਂ, ਉਹਦੇ ਬੀਜ ਤਾਂ ਗੰਗਾ ਰਾਮ ਨੇ ਲਾਏ ਸੀ। ਰੁਚੀ ਰਾਮ ਸਾਹਨੀ ਜਿਹੜਾ ਕਿ ਮਤਲਬ ਸਾਇੰਸ ਦੀ ਗੱਲ ਕਰ ਰਿਹਾ ਸੀਗਾ, ਲੌਜਿਕ ਦੀ ਗੱਲ ਕਰ ਰਿਹਾ ਸੀਗਾ, ਉਹਨਾਂ ਦੀ ਗੱਲ ਹੋਈ। ਸੋ ਉਹਨਾਂ ਨੂੰ ਜਦੋਂ ਇੱਕ ਪਾਸੇ ਕਰ ਦਿੱਤਾ ਗਿਆ, ਉਹਨਾਂ ਨੂੰ ਭੁਲਾ ਦਿੱਤਾ ਗਿਆ, ਔਰ ਕਿਉਂਕਿ ਉਹਨਾਂ ਨੂੰ ਭੁਲਾ ਦਿੱਤਾ ਗਿਆ ਤਾਂ ਉਹਨਾਂ ਦੀ ਜਿਹੜੀ ਡਿਵੀਜ਼ਨ ਤੋਂ ਬਾਅਦ ਜਦੋਂ ਉਹਨਾਂ ਦੀ ਕਮਿਊਨਿਟੀ ਮਾਈਨੋਰਿਟੀ 'ਚ ਆ ਗਈ ਤਾਂ ਉਹਦੇ ਇੰਟਰਸਟ ਨੂੰ ਇਗਨੋਰ ਕੀਤਾ ਗਿਆ ਔਰ ਸਿਰਫ ਇੱਕ ਪੋਲਰਾਈਜ਼ਡ ਤਰੀਕੇ ਨਾਲ ਪੰਜਾਬ ਦੀ ਪਾਲਿਸੀ ਮੇਕਿੰਗ ਡਿਸਾਈਡ ਕੀਤੀ ਗਈ। ਇੱਕ ਧਿਰ ਨੂੰ ਖੁਸ਼ ਕਰਨ ਲਈ ਸਿਰਫ ਉਹਨਾਂ ਨੂੰ ਹੀ ਮੂਹਰੇ ਕੀਤਾ ਗਿਆ, ਉਹਨਾਂ ਦੇ ਇੰਟਰਸਟ ਨੂੰ ਮੂਹਰੇ ਕੀਤਾ ਗਿਆ, ਤਾਂ ਉਹਦੇ ਕਰਕੇ ਪੰਜਾਬ ਲੀਹ ਤੋਂ ਲਹਿ ਗਿਆ, ਜਿਹਦੇ ਕਿ ਅਸੀਂ ਹੁਣ ਫਲ ਅਸੀਂ ਦੇਖ ਰਹੇ ਹਾਂ, ਜਿਹੜੇ ਨਤੀਜੇ ਅਸੀਂ ਹੁਣ ਭੁਗਤ ਰਹੇ ਹਾਂ ਕਿ ਸਾਡੀ ਨੌਜਵਾਨੀ ਨੂੰ ਨਾ ਆਪਣੇ ਇਤਿਹਾਸ ਬਾਰੇ ਪੂਰੀ ਜਾਣਕਾਰੀ ਹੈ, ਨਾ ਆਪਣੇ ਸੋਸ਼ੀਓਲੋਜੀ ਬਾਰੇ, ਨਾ ਸਾਡੇ ਸਮਾਜ ਵਿੱਚ ਕਿਹੜੀਆਂ ਧਿਰਾਂ ਦਾ ਕੀ ਰੋਲ ਰਿਹਾ ਉਹਦੇ ਬਾਰੇ ਪੂਰਨ ਜਾਣਕਾਰੀ ਹੈ। ਪੰਜਾਬ ਵਿੱਚ ਜਿਹਨੂੰ ਅਸੀਂ ਪਿਛੜੇ ਵਰਗ ਜਾਂ ਪਿਛੜੀ ਸ਼੍ਰੇਣੀਆਂ ਕਹਿ ਦਿੰਦੇ ਹਾਂ, ਉਹ ਕਿਵੇਂ ਦਸਾਂ ਨੌਹਾਂ ਦੀ ਕਮਾਈ ਖਾ ਕੇ ਖਾਂਦੀ, ਮਤਲਬ ਕਰਕੇ ਖਾਂਦੀਆਂ ਰਹੀਆਂ, ਉਹਨਾਂ ਬਾਰੇ ਜਦੋਂ ਲੋਕਾਂ ਨੂੰ, ਉਹਨਾਂ ਦੇ ਕੰਟਰੀਬਿਊਸ਼ਨ ਬਾਰੇ ਲੋਕਾਂ ਨੂੰ ਜਦੋਂ ਜਾਣਕਾਰੀ ਨਹੀਂ ਹੈ ਤਾਂ ਉਹ ਫਿਰ ਥੋੜ੍ਹੇ ਫੁਕਰੇ ਟਾਈਪ ਹੋ ਜਾਂਦੇ ਆ। ਹੁਣ ਪੰਜਾਬੀ 'ਚ ਅੱਜ ਕੱਲ੍ਹ ਫੁਕਰੇ ਹੈਗੇ ਆ ਥੋੜ੍ਹੇ ਤਰੀਕੇ ਦੇ, ਤਾਂ ਉਹਦਾ ਇੱਕ ਕਾਰਨ ਹੈ। ਜੇ ਅਸੀਂ ਇਹਨਾਂ ਚੀਜ਼ਾਂ ਨੂੰ, ਇਹਨਾਂ ਆਦਤਾਂ ਨੂੰ ਸੁਧਾਰਨਾ, ਪੰਜਾਬ ਨੂੰ ਲੀਹ 'ਤੇ ਪਾਉਣਾ, ਤਾਂ ਜੋ ਗਲਤੀਆਂ ਅਸੀਂ ਪਹਿਲਾਂ ਕੀਤੀਆਂ ਉਹ ਪਹਿਲਾਂ ਮੰਨਣੀਆਂ ਪੈਣਗੀਆਂ, ਫਿਰ ਉਹ ਸੁਧਾਰਨੀਆਂ ਪੈਣਗੀਆਂ, ਫਿਰ ਅਸੀਂ ਨਵੇਂ ਰਾਹ 'ਤੇ ਤੁਰਾਂਗੇ ਔਰ ਸਾਰੇ ਜਾਣੇ ਦਿਮਾਗ ਲਾ ਕੇ ਪੰਜਾਬ ਨੂੰ ਇਸ ਪਾਸਿਓਂ ਕੱਢਾਂਗੇ ਜਿੱਥੇ ਫਸੇ ਹੋਏ ਹਾਂ।
ਅੱਛਾ ਵਿਨਾਇਕ ਜੀ, ਜੇਕਰ ਦੇਖੀਏ ਤਾਂ ਆਪਾਂ ਕਿਉਂਕਿ ਕੋਈ ਵੀ ਜੋ ਵਿਚਾਰਧਾਰਾ ਸੈੱਟ ਹੋਣੀ ਹੁੰਦੀ ਉਹ ਸਕੂਲਾਂ ਦੇ ਜ਼ਰੀਏ ਵੀ ਹੋਣੀ ਹੁੰਦੀ ਹੈ, ਸਿਲੇਬਸ ਦੇ ਜ਼ਰੀਏ ਵੀ ਹੈ ਜਿਹੜੀ ਉਹ ਸੈੱਟ ਹੁੰਦੀ ਕਿਸੇ ਵੀ ਸੁਸਾਇਟੀ ਦੇ ਵਿੱਚ। ਆਪਾਂ ਜੇਕਰ ਹਿਸਟਰੀ ਦੇ ਸਿਲੇਬਸ ਦੀ ਗੱਲ ਕਰੀਏ ਤਾਂ ਹਿਸਟਰੀ ਦੇ ਵਿੱਚ ਆਮ ਤੌਰ ਦੇ ਉੱਤੇ ਜੋ ਆਦਿ ਕਾਲ ਤੋਂ ਲੈ ਕੇ ਮੱਧ ਕਾਲ ਤੀਕ ਹਿਸਟਰੀ ਪੜ੍ਹਾਈ ਜਾਂਦੀ ਇੰਡੀਆ ਦੀ, ਉਹਦੇ ਵਿੱਚ ਤਾਂ ਪ੍ਰੋਪਰ ਇਤਿਹਾਸ ਆ ਜਿਹੜਾ ਆਉਂਦਾ ਹੈਗਾ। ਪਰ ਜਦੋਂ ਪੰਜਾਬ ਦੀ ਹਿਸਟਰੀ ਦੀ ਸੈਪਰੇਟ ਦੀ ਗੱਲ ਕਰਦੇ ਹਾਂ ਤਾਂ ਸੈਪਰੇਟ ਪੰਜਾਬ ਦੀ ਹਿਸਟਰੀ ਆ ਜਿਹੜੀ ਉਹ ਸਿੱਖ ਗੁਰੂਆਂ ਤੋਂ ਲੈ ਕੇ ਸ਼ੁਰੂ ਹੁੰਦੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਤੀਕ ਆ ਜਿਹੜੀ ਉਹ ਖਤਮ ਕਰ ਦਿੱਤੀ ਜਾਂਦੀ ਹੈਗੀ ਆ। ਇਸ ਤੋਂ ਪਹਿਲਾਂ ਵਾਲੀ ਹਿਸਟਰੀ ਆ ਜਿਹੜੀ ਉਸ ਨੂੰ ਐਜ ਏ ਪੰਜਾਬ ਦੀ ਹਿਸਟਰੀ ਕਿਉਂ ਨਹੀਂ ਬਣਾਇਆ ਜਾਂਦਾ ਹੈਗਾ, ਉਸ ਨੂੰ ਐਜ ਏ ਇੰਡੀਆ ਇੰਡੀਆ ਦੀ ਹਿਸਟਰੀ ਕਿਉਂ ਪੜ੍ਹਾਇਆ ਜਾਂਦਾ ਹੈਗਾ?
ਉਹਦਾ ਉਹਦਾ ਬਹੁਤ ਬੁਨਿਆਦੀ ਕਾਰਨ ਹੈ ਬਾਈ ਜੀ। ਦੇਖੋ, ਜਿਹੜੀ ਜਿਹਨੂੰ ਅਸੀਂ ਹਿੰਦੀ ਪੱਟੀ ਕਹਿ ਦਿੰਦੇ ਹਾਂ, ਜਿੰਨਾ ਕੋਲ ਨਿਊਮੈਰੀਕਲ ਐਡਵਾਂਟੇਜ ਹੈ, ਯਾਨੀ ਕਿ ਸਿਰਾਂ ਦੀ ਗਿਣਤੀ ਜ਼ਿਆਦਾ, ਉਹਨਾਂ ਦੀ ਹੈਜੀਮਨੀ, ਜਿਹਨੂੰ ਅਸੀਂ ਕਹਿ ਲਈਏ ਡੋਮੀਨੇਸ਼ਨ ਹੈ ਜਿਹੜੀ, ਉਹਨੂੰ ਦੋ ਹੀ ਧਿਰਾਂ ਚੈਲੰਜ ਕਰ ਸਕਦੀਆਂ ਸੀ, ਇੱਕ ਬੰਗਾਲੀ, ਦੂਜੇ ਪੰਜਾਬੀ।
ਜੀ। ਹੂੰ ਜੀ। ਹੂੰ
ਇਹਨਾਂ ਦੋਨਾਂ ਨੂੰ ਡਿਵਾਈਡ ਕਰ ਦਿੱਤਾ ਗਿਆ ਪਾਰਟੀਸ਼ਨ ਆਫ ਇੰਡੀਆ ਦੇ ਨਾਮ ਤੇ।
ਜੀ।
ਮੁਲਕ ਡਿਵਾਈਡ ਨਹੀਂ ਹੋਇਆ, ਪੰਜਾਬ ਤੇ ਬੰਗਾਲ ਡਿਵਾਈਡ ਹੋਇਆ।
ਹੂੰ
ਹੁਣ ਕਿਉਂਕਿ ਜਿਹੜੀ ਤੁਸੀਂ ਗੱਲ ਕੀਤੀ, ਕਿਉਂਕਿ ਪੋਲੀਟੀਕਲ ਪਾਵਰ ਉਹਨਾਂ ਨੇ ਆਪਣੇ ਹੱਥ 'ਚ ਰੱਖਣੀ ਸੀ। ਫਿਰ ਉਸ ਬਾਅਦ ਜਦੋਂ ਛਿਆਹਠ ਦੀ ਡਿਵੀਜ਼ਨ ਹੁੰਦੀ ਹੈ ਤਾਂ ਜਿਹੜੀ ਧਿਰ ਕੋਲ ਸੱਤਾ ਆਉਂਦੀ ਹੈ ਉਹਨੇ ਪੋਲੀਟੀਕਲ ਪਾਵਰ ਆਪਣੇ ਹੱਥ 'ਚ ਰੱਖਣੀ ਸੀ।
ਹੂੰ ਹੂੰ
ਹੁਣ ਸਟਾਰਟ ਤੋਂ ਲੈ ਕੇ ਜੇ ਆਪਾਂ ਚਰਨਜੀਤ ਚੰਨੀ ਤੇ ਗਿਆਨੀ ਜੈਲ ਸਿੰਘ ਨੂੰ ਛੱਡ ਦਈਏ ਤਾਂ ਮੁੱਖ ਮੰਤਰੀ ਤਾਂ ਇੱਕੋ ਹੀ ਕਮਿਊਨਿਟੀ ਤੋਂ ਆਏ ਨੇ।
ਹੂੰ
ਉਸ ਕਮਿਊਨਿਟੀ ਆਪਣੇ ਹੱਥ 'ਚ ਸੱਤਾ ਰੱਖਣੀ ਸੀ, ਫਿਰ ਉਹਨੇ ਇਤਿਹਾਸ ਨੂੰ ਆਪਣੇ ਹਿਸਾਬ ਨਾਲ ਉਹਨੇ ਵਿਆਖਿਆ ਕੀਤੀ। ਅੰਗਰੇਜ਼ਾਂ ਨੇ ਆਪਣੇ ਹਿਸਾਬ ਨਾਲ ਇਤਿਹਾਸ ਦੀ ਵਿਆਖਿਆ ਕਰਕੇ ਸਾਨੂੰ ਦੱਸਿਆ ਸੀ। ਉਸ ਤੋਂ ਜਿਹੜੀ ਇਹ ਪੀੜ੍ਹੀਆਂ ਕੋਲ ਅੱਗੇ ਰਾਜ ਆਇਆ ਉਹਨੇ ਆਪਣੇ ਹਿਸਾਬ ਨਾਲ ਕੀਤੀ।
ਹੂੰ
ਸੋ ਉਹਦੇ ਵਿੱਚ ਸਾਡੇ ਇਤਿਹਾਸ ਦੀ ਇੰਟਰਪ੍ਰੀਟੇਸ਼ਨ ਘੱਟ ਹੋਈ, ਮਿਸ ਇੰਟਰਪ੍ਰੀਟੇਸ਼ਨ ਜ਼ਿਆਦਾ ਹੋਈ।
ਉਹਦੇ ਨਾਲ ਫਿਰ ਅਸੀਂ ਲਗਾਤਾਰ ਕਨਫਿਊਜ਼ਨ ਵਿੱਚ ਪੈਂਦੇ ਰਹੇ, ਜਿਹਦੇ ਕਰਕੇ ਅੱਜ ਅਸੀਂ ਇੱਥੋਂ ਤਾਈਂ ਪਹੁੰਚ ਚੁੱਕੇ ਹਾਂ। ਹੁਣ ਜੇ ਅਸੀਂ ਇੱਥੋਂ ਕੱਢਣਾ ਹੈ ਤਾਂ ਸਾਨੂੰ ਸਾਰੀ ਚੀਜ਼ ਨੂੰ ਰੀਫ ਮਤਲਬ ਸਹੀ ਤਰੀਕੇ ਨਾਲ ਦੱਸਣਾ ਪਏਗਾ, ਇਹਨੂੰ ਹਰੇਕ ਚੀਜ਼ ਨੂੰ ਰੀਇੰਟਰਪ੍ਰੇਟ ਕਰਨਾ ਪਏਗਾ, ਲੋਕਾਂ ਨੂੰ ਦੱਸਣਾ ਪਏਗਾ ਵੀ ਭਾਈ ਪਾਣਿਨੀ, ਜਿਹਨੂੰ ਕਿ ਭਾਸ਼ਾ ਵਿਗਿਆਨੀ, ਫਾਦਰ ਆਫ ਗ੍ਰਾਮਰ ਕਿਹਾ ਜਾਂਦਾ, ਦੁਨੀਆ ਉਹਨੂੰ ਰੈਫਰ ਕਰਦੀ ਹੈ, ਉਹ ਪੰਜਾਬੀ ਸੀ। ਇਹ ਇਹ ਦੱਸਣਾ ਪਏਗਾ ਕਿ ਦੁਨੀਆ ਨੂੰ ਫਿਲਾਸਫੀਕਲੀ ਡੋਮੀਨੇਟ ਕਰਨ ਵਾਲੇ ਗ੍ਰੰਥ ਨੇ ਜੇ ਜਿਹਦੇ ਜਿਹਦੇ 'ਚ ਗੀਤਾ ਆਉਂਦੀ ਹੈ, ਜਿਹਦੇ 'ਚ ਰਮਾਇਣ ਆਉਂਦੀ ਹੈ, ਜਿਹਦੇ 'ਚ ਰਿਗਵੇਦ ਆਉਂਦਾ, ਜਿਹਦੇ 'ਚ ਮਹਾਭਾਰਤ ਆਉਂਦਾ, ਉਹ ਸਾਰੇ ਦੇ ਸਾਰੇ ਪੰਜਾਬ 'ਚ ਲਿਖੇ ਗਏ ਸੀ। ਉਹ ਉਪਨਿਸ਼ਦ ਦੇ ਕੁਛ ਪੰਜਾਬ 'ਚ ਲਿਖੇ ਗਏ ਸੀ। ਸੋ ਇਹ ਹੁਣ ਦੇਖੋ, ਹੁਣ ਜੇ ਇਹ ਸਾਰੀਆਂ ਚੀਜ਼ਾਂ ਇੰਟੈਲੈਕਚੁਅਲੀ ਕੋਈ ਇੱਕ ਕਮਿਊਨਿਟੀ ਸਟਰੋਂਗ ਹੈ, ਫਿਜ਼ੀਕਲੀ ਉਹ ਸਟਰੋਂਗ ਹੈ, ਮਾਰਸ਼ਲੀ ਉਹ ਸਟਰੋਂਗ ਹੈ, ਤਾਂ ਦੁਨੀਆ ਤੋਂ ਉਹ ਡਰੇਗੀ ਨਾ। ਸੋ ਜੇ ਉਹ ਤੋਂ ਡਰੇਗੀ ਤਾਂ ਉਹਨੂੰ ਡਿਵਾਈਡ ਕਰਨ ਦੀ ਕੋਸ਼ਿਸ਼ ਕਰੇਗੀ, ਜੋ ਕਿ ਲਗਾਤਾਰ ਪੰਜਾਬ ਨੂੰ ਕੀਤਾ ਗਿਆ। ਸਾਡੇ ਨਾਲ ਪ੍ਰੋਬਲਮ ਇਹੀ ਹੈ ਕਿ ਅਸੀਂ ਪੰਜਾਬ ਨੂੰ ਮੌਜੂਦਾ ਚੌਖਟੇ 'ਚ ਬੰਨ੍ਹ ਕੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਕਿ ਗਲਤ ਹੈ। ਜੇ ਅਸੀਂ ਪੰਜਾਬ ਨੂੰ ਵਿਆਪਕ ਤੌਰ ਤੇ ਸਮਝਣਾ ਹੈ ਤਾਂ ਸਾਨੂੰ ਇਹਦੀ ਵਿਆਪਕ ਹਿਸਟਰੀ, ਇਹਦੀ ਵਿਆਪਕ ਜੀਓਗ੍ਰਾਫੀ ਨੂੰ ਕੰਸੀਡਰ ਕਰਕੇ ਲੋਕਾਂ ਦੀ ਖਸਲਤ ਨੂੰ ਸਮਝਣਾ ਪਏਗਾ। ਜੇ ਅਸੀਂ ਮੌਜੂਦਾ ਕਿਸਾਨ ਯੂਨੀਅਨ ਜਾਂ ਉਹਦੀ ਲੀਡਰਸ਼ਿਪ ਦੀ ਕੁਆਲਿਟੀਜ਼ ਨੂੰ ਸਮਝਣਾ ਹੈ ਤਾਂ ਸਾਨੂੰ ਯੋਧੇ ਗਣਤੰਤਰ ਨੂੰ, ਜਿਹੜਾ ਕਿ ਇਸੇ ਖਿੱਤੇ 'ਚ ਅੱਜ ਤੋਂ ਤਿੰਨ ਹਜ਼ਾਰ ਸਾਲ ਪਹਿਲਾਂ ਸੀ, ਉਹਨੂੰ ਸਮਝਣਾ ਪਏਗਾ। ਤਾਂ ਹੀ ਅਸੀਂ ਜਿਹੜੀਆਂ ਪ੍ਰੋਬ ਕਿਉਂਕਿ ਅਸੀਂ ਇਹਨਾਂ ਚੀਜ਼ਾਂ ਨੂੰ ਨਾ ਪੜ੍ਹਿਆ, ਨਾ ਸਮਝਿਆ, ਨਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਹੀ ਅਸੀਂ ਇਸ ਪ੍ਰੋਬਲਮ 'ਚ ਫਸੇ ਹੋਏ ਹਾਂ। ਜੇ ਅਸੀਂ ਸਾਰੀ ਚੀਜ਼ ਨੂੰ ਰੀਕਨਸੀਡਰ ਕਰਾਂਗੇ, ਦੁਬਾਰਾ ਪੜ੍ਹਾਂਗੇ, ਤਾਂ ਹੀ ਅਸੀਂ ਇਹਨੂੰ ਸਮਝਾ ਪਾਵਾਂਗੇ। ਔਰ ਸਾਡੇ ਨਾਲ ਤਰੱ ਮਤਲਬ ਜ਼ਿਆਦਤੀ ਇਹ ਹੋਈ, ਜ਼ਿਆਦਤੀ ਨਹੀਂ ਹੋਣਾ ਹੀ ਸੀ ਕਿ ਜਿਹੜੀ ਕਮਿਊਨਿਟੀ ਆਪਣੇ ਇਤਿਹਾਸ ਨੂੰ ਨਹੀਂ ਅਪਣਾਉਂਦੀ, ਆਪਣੇ ਬੱਚਿਆਂ ਨੂੰ ਨਹੀਂ ਦੱਸਦੀ, ਤਾਂ ਜਿਹੜਾ ਦੂਸਰਾ ਬੰਦਾ ਹੁੰਦਾ ਉਹਨੂੰ ਮਿਸਇੰਟਰਪ੍ਰੇਟ ਕਰਕੇ ਦੱਸਦਾ। ਜਿਹੜੀਆਂ ਪੰਜਾਬ ਦੀਆਂ ਉਪਲਬਧੀਆਂ ਸੀ, ਉਹ ਜਿਹੜੀਆਂ ਸੋ ਕਾਲਡ ਭਾਰਤ ਦੇ ਹਾਕਮਾਂ ਨੂੰ ਲੱਗੀਆਂ, ਉਹਨਾਂ ਨੂੰ ਭਾਰਤੀ ਕਹਿ ਕੇ ਉਹਨਾਂ ਨੇ ਅਪਣਾ ਲਿਆ ਤੇ ਦੁਨੀਆ ਨੂੰ ਇਹ ਕਹਿਤਾ ਵੀ ਭਾਰਤ ਵਿਸ਼ਵ ਗੁਰੂ, ਵਿਸ਼ਵ ਗੁਰੂ ਤਾਂ ਫਿਰ ਪੰਜਾਬੀ ਹੋਏ। ਫਿਲੋਸਫੀਕਲੀ ਉਹ ਸਾਰੀ ਫਿਲੋਸਫੀ ਅਸੀਂ ਦਿੱਤੀਆਂ। ਅਸੀਂ ਐਡੇ ਖੁੱਲ੍ਹ ਦਿਲੇ ਸੀ, ਨਵੇਂ ਵਿਚਾਰ ਨੂੰ ਐਕਸੈਪਟ ਕਰ ਰਹੇ ਸੀ, ਤਾਂ ਹੀ ਇੱਥੇ ਸੂਫੀ ਸੰਤ ਆਏ, ਉਹਨਾਂ ਦੇ ਵਿਚਾਰ ਐਕਸੈਪਟ ਹੋਏ, ਗੁਰੂ ਸਿੱਖ ਗੁਰੂ ਆਏ, ਉਹਨਾਂ ਦੇ ਵਿਚਾਰ ਐਕਸੈਪਟ ਹੋਏ, ਉਸ ਤੋਂ ਪਹਿਲਾਂ ਨਾਥ ਜੋਗੀ ਆਏ ਸਨ, ਉਹਨਾਂ ਦੇ ਵਿਚਾਰ ਐਕਸੈਪਟ ਹੋਏ ਸਨ। ਇਸੇ ਕਰਕੇ ਨਾ, ਕਿਉਂਕਿ ਸਾਡੀ ਅਸੀਂ ਇੱਕ ਰਿਚ ਕਲਚਰ ਨੂੰ, ਰਿਚ ਹੈਰੀਟੇਜ ਨੂੰ ਮਤਲਬ ਅਪਣਾਉਂਦੇ ਹਾਂ, ਅਸੀਂ ਇਹਨੂੰ ਰਿਪਰੈਜ਼ੈਂਟ ਕਰਦੇ ਹਾਂ, ਲੋਕਾਂ ਨੂੰ ਅਸੀਂ ਇਹੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ। ਅੱਛਾ ਵਿਨਾਇਕ ਜੀ, ਜੇਕਰ ਆਪਾਂ ਦੇਖੀਏ ਤਾਂ ਪੰਜਾਬ ਦਾ ਹਿੰਦੂ ਜੇਕਰ ਇੱਕ ਬਿੰਦੂ ਦੇ ਉੱਤੇ ਖੜ੍ਹਾ ਕਰ ਦਈਏ ਤਾਂ ਇਸ ਤੋਂ ਬਾਅਦ ਆ ਜਿਹੜਾ ਭਾਰਤ ਦੇ ਉੱਤਰੀ ਖਿੱਤੇ ਦਾ ਹਿੰਦੂ ਆ, ਜਿਹੜਾ ਵੱਡੀ ਗਿਣਤੀ ਦੇ ਵਿੱਚ ਜੋ ਯੂਪੀ ਬਿਹਾਰ ਦੇ ਵਿੱਚ ਰਹਿ ਰਿਹਾ ਹੈਗਾ, ਉਹਨਾਂ ਨੂੰ ਇਹ ਲੱਗਦਾ ਹੈਗਾ ਕਿ ਜੋ ਭਾਜਪਾ ਹੈਗੀ ਆ ਉਹ ਉਹਨਾਂ ਦੀ ਰਹਿਨੁਮਾਈ ਕਰ ਰਹੀ ਆ, ਆਰ ਐਸ ਐਸ ਉਹਨਾਂ ਦੀ ਰਹਿਨੁਮਾਈ ਕਰ ਰਹੀ। ਪਰ ਜੇਕਰ ਦੇਖੀਏ ਤਾਂ ਪਿਛਲੇ ਸਮੇਂ ਦੇ ਦੌਰਾਨ ਇਸੇ ਭਾਜਪਾ ਸਰਕਾਰ ਨੇ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਭਾਰਤ ਦੀ ਹਿਸਟਰੀ ਦੇ ਵਿੱਚੋਂ ਆ ਜਿਹੜਾ ਕਾਫੀ ਕੁਛ ਆ ਜਿਹੜਾ ਉਹ ਬਦਲ ਦਿੱਤਾ ਹੈਗਾ। ਇੱਥੋਂ ਤੀਕ ਕਿ ਮੁਗਲ ਹਿਸਟਰੀ ਆ ਜਿਹੜੀ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਕਾਫੀ ਸਾਰੀਆਂ ਰਿਪੋਰਟਾਂ ਜਿਹੜੀਆਂ ਦਾ ਮਿੰਟ ਅਖਬਾਰ ਜਾਂ ਹੋਰ ਨਿਊਜ਼ ਲਾਂਡਰੀ ਜਾਂ ਰਵੀਸ਼ ਕੁਮਾਰ ਵਰਗਿਆਂ ਨੇ ਕੀਤੀਆਂ ਵੀ ਇਸ ਇਸ ਤਰੀਕੇ ਦੇ ਨਾਲ ਜਿਹੜੇ ਹਿਸਟਰੀ ਦੇ ਚੈਪਟਰ ਆ ਜਿਹੜੇ ਉਹ ਗਾਇਬ ਕੀਤੇ ਜਾ ਰਹੇ ਆ। ਇੱਥੋਂ ਤੀਕ ਵੀ ਗਾਇਬ ਕੀਤਾ ਜਾ ਰਿਹਾ ਹੈਗਾ ਕਿ ਪਿਛਲੇ ਸਮੇਂ ਦੇ ਦੌਰਾਨ ਜੋ ਅਯੋਧਿਆ ਦੇ ਵਿੱਚ ਰਾਮ ਮੰਦਿਰ ਸੀਗਾ, ਰਾਮ ਮੰਦਿਰ ਤੋਂ ਪਹਿਲਾਂ ਜੋ ਮਸਜਿਦ ਸੀਗੀ, ਉਸ ਨੂੰ ਸਿਰਫ ਹੁਣ ਜੋ ਨਵੀਆਂ ਕਿਤਾਬਾਂ ਹੈਗੀਆਂ ਉਹਨਾਂ ਦੇ ਵਿੱਚ ਇਹ ਪੜ੍ਹਾਇਆ ਜਾ ਰਿਹਾ ਹੈਗਾ ਕਿ ਚਾਰ ਗੁੰਬਦੀ ਢਾਂਚਾ ਹੀ ਸੀਗਾ ਉੱਥੇ, ਇਹ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਉੱਥੇ ਕੋਈ ਮਸਜਿਦ ਵੀ ਸੀਗੀ। ਇਸ ਤਰੀਕੇ ਦੇ ਨਾਲ ਕਿਵੇਂ ਦੇਖਦੇ ਹੋ, ਪੰਜਾਬੀ ਹਿੰਦੂ ਇਸ ਮਸਲੇ ਨੂੰ ਕਿਵੇਂ ਲਵੇ, ਕਿ ਉਸ ਨੂੰ ਕਿਸ ਤਰ੍ਹਾਂ ਦੇ ਸਵਾਲ ਆ ਜਿਹੜੇ ਉਠਾਉਣੇ ਚਾਹੀਦੇ ਹੈ?
ਇਹ ਹੁਣ ਦੋ ਤਿੰਨ ਗੱਲਾਂ ਨੇ, ਆਪਾਂ ਸਾਰਿਆਂ ਨੂੰ ਇੱਕੋ ਪਾਸੇ ਦੇ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਤੰਦਾਂ ਉਲਝੀਆਂ ਹੋਈਆਂ, ਇਹਨਾਂ ਨੂੰ ਸੁਲਝਾ ਕੇ ਸੁਲਝਾਉਣਾ ਪੈਣਾ, ਮਤਲਬ ਖੋਲ੍ਹ ਕੇ ਫੇਰ ਸੁਲਝਣਗੀਆਂ ਇਹ। ਹੁਣ ਸਿਆਸੀ ਧਿਰਾਂ ਨੇ, ਕਮਿਊਨਿਸਟ ਧਿਰ,
ਹੂੰ ਹੂੰ
ਸੋ ਕਾਲਡ ਲਿਬਰਲ ਧਿਰ ਨਿਕੰਮੀ ਜਿਹਨੂੰ ਅਸੀਂ ਕਹਿ ਦਈਏ ਕਾਂਗਰਸ ਹੈ, ਕਿਉਂਕਿ ਉਹਦੀ ਕਿਉਂਕਿ ਉਹਦੀ ਲੀਡਰਸ਼ਿਪ ਨਿਕੰਮੀ ਹੈ, ਤੇ ਸੱਜੇ ਪੱਖੀ ਨੇ, ਜਿਹਦੇ 'ਚ ਭਾਰਤੀ ਜਨਤਾ ਪਾਰਟੀ ਹਿੰਦੂਆਂ ਨੂੰ ਰਿਪਰੈਜ਼ੈਂਟ ਕਰਦੀ ਹੈ, ਆਲ ਇੰਡੀਆ ਇਤਿਹਾਦੁਲ ਮੁਸਲਮੀਨ ਜਿਹੜੀ ਐਮ I am ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਮੁਸਲਮਾਨਾਂ ਨੂੰ ਇੱਕ ਹੱਦ ਤੱਕ ਉਹ ਉਹ ਰਿਪਰੈਜ਼ੈਂਟ ਕਰਦੀ ਹੈ।
ਸੱਜੇ ਪੱਖੀ। ਹੂੰ ਹੂੰ
ਹੁਣ ਸੱਤਾ ਇਸ ਟਾਈਮ ਜਿਹੜੀ ਹੈ ਉਹ ਹਿੰਦੂ ਰਾਈਟ ਵਿੰਗ ਭਾਜਪਾ ਕੋਲ ਹੈ। ਉਹ ਸਮਾਜ ਨੂੰ ਉਹ ਗੱਲਾਂ ਦੱਸਣੀਆਂ ਚਾਹੁੰਦੀ ਹੈ ਜਿਹਦੇ ਨਾਲ ਉਹਨਾਂ ਨੂੰ ਲੱਗੇ ਵੀ ਕਿ ਉਹਨਾਂ ਦੀ ਭੱਲ ਬਣੇਗੀ, ਉਹਨਾਂ ਦਾ ਸੱਤਾ ਤੇ ਜਿਹੜਾ ਕਬਜ਼ਾ ਹੈ ਉਹ ਮਜ਼ਬੂਤ ਹੋਏਗਾ, ਜਿਵੇਂ ਕਿ ਹਰੇਕ ਦੌਰ 'ਚ ਹੋਇਆ। ਹੁਣ ਉਹਨਾਂ ਨੇ ਉਹ ਵੀ ਉਹੀ ਗਲਤੀਆਂ ਕਰ ਰਹੀਆਂ। ਹੁਣ ਨਾ ਉਹ ਮੈਨੂੰ ਮੇਰਾ ਇੱਕ ਸਿਆਸੀ ਦੋਸਤ ਹੀ ਕਹਿ ਰਿਹਾ ਸੀਗਾ ਵੀ ਹਰੇ ਹਰੇਕ ਸਿਆਸੀ ਧਿਰ ਆ ਕੇ ਉਹਨੂੰ ਇਹ ਲੱਗਦਾ ਵੀ ਜਿਹੜਾ ਪਿਛਲੀ ਧਿਰ ਨੇ ਕੋਈ ਗੁੰਡਾ ਅਨਸਰ ਜਾਂ ਅਨਸਕਰੂਪਲਸ ਐਲੀਮੈਂਟ ਖੜ੍ਹਾ ਕੀਤਾ ਸੀਗਾ, ਉਹ ਉਹਦੇ ਤੋਂ ਸੰਭਾਲਿਆ ਨਹੀਂ ਗਿਆ, ਮੈਂ ਸੰਭਾਲ ਲੂੰ।
ਹੂੰ
ਉਹ ਹਰੇਕ ਇਹੀ ਵਹਿਮ 'ਚ ਮਾਰਿਆ ਜਾਂਦਾ ਕਿਉਂਕਿ ਉਹ ਅਨਸਕਰੂਪਲਸ ਐਲੀਮੈਂਟ ਬਾਅਦ 'ਚ ਆ ਕੇ ਉਹਨੂੰ ਹੀ ਖਾ ਜਾਂਦਾ।
ਹੂੰ
ਸੋ ਭਾਜਪਾ ਨਾਲ ਵੀ ਸੇਮ ਚੀਜ਼ ਹੋ ਰਹੀ ਹੈ ਨਾ।
ਹੂੰ
ਜਦੋਂ ਇਹ ਇਸ ਪਾਸੇ ਨੂੰ ਜਾਣਗੇ ਤਾਂ ਜਿਹੜੇ ਵੀ ਐਚ ਪੀ ਨੇ ਜਾਂ ਜਿਹੜੇ ਬਹੁਤ ਹਾਈਡ ਹਾਰਡ ਲਾਈਨਰ ਨੇ, ਜਿਹਦੀਆਂ ਬਾਅਦ 'ਚ ਇਹਨਾਂ ਨੂੰ ਆ ਕੇ ਟਿਕਟਾਂ ਕੱਟਣੀਆਂ ਪੈਂਦੀਆਂ ਜਾਂ ਸਮਝਾਉਣਾ ਪੈਂਦਾ, ਕਿਉਂਕਿ ਉਹ ਇੱਕ ਤਰੀਕੇ ਨਾਲ ਉੱਭਰ ਆਉਂਦੇ ਨੇ, ਉਹ ਇਹਨਾਂ ਨੂੰ ਹੀ ਨੁਕਸਾਨ ਪਹੁੰਚਾਉਂਦੇ ਨੇ।
ਹੂੰ ਹੂੰ
ਹੁਣ ਜੇ ਭਾਜਪਾ ਜਿੱਤਦੀ ਹੈ, ਉਹ ਇਕੱਲੀ ਭਾਜਪਾ ਦੀ ਜਿੱਤ ਨਹੀਂ ਹੈ, ਜਾਂ ਉਹਨੂੰ ਅਸੀਂ ਇਸ ਤਰੀਕੇ ਨਾਲ ਦੇਖੀਏ ਕਿ ਉਹ ਹਿੰਦੂ ਰਾਈਟ ਵਿੰਗ ਹੋ ਗਿਆ, ਉਹ 'ਚ ਨਾਕਾਮੀ ਪਹਿਲਾਂ ਲੈਫਟ ਦੀ ਹੈ, ਕਿਉਂਕਿ ਭਾਜਪਾ ਨੂੰ ਕੰਟਰੋਲ ਕਰਨ ਦੀ, ਰਾਈਟ ਵਿੰਗ ਨੂੰ ਕੰਟਰੋਲ ਕਰਨ ਦੀ ਜ਼ਿੰਮੇਵਾਰੀ ਰਾਈਟ ਲੈਫਟ ਵਿੰਗ ਦੀ ਹੁੰਦੀ ਹੈ।
ਹੂੰ
ਹੁਣ ਸਾਡੀਆਂ ਜਿਹੜੀਆਂ ਕਾਮਰੇਡ ਧਿਰਾਂ ਨੇ ਉਹ ਬਹੁਤ ਜ਼ਿਆਦਾ ਡਿਵਾਈਡਡ ਨੇ, ਉਹ ਹਰੇਕ ਛੋਟੇ-ਮੋਟੇ ਮਸਲੇ ਨੂੰ ਈਗੋ ਦਾ ਮਸਲਾ ਬਣਾ ਕੇ ਪਾਣੀ 'ਚ ਮਧਾਣੀ ਪਾਉਂਦੀਆਂ ਨੇ। ਉਹ ਕਿਉਂਕਿ ਡਿਸਇੰਟੀਗ੍ਰੇਟ ਹੋ ਗਈਆਂ, ਖਤਮ ਹੋ ਗਈਆਂ। ਜਿਹੜੀਆਂ ਸੈਂਟਰਲ ਸੀਗੀਆਂ ਉਹਦੇ ਕੋਲ ਕੋਈ ਆਈਡੀਓਲੋਜੀ ਨਹੀਂ ਸੀ, ਚੱਜ ਦੀ ਲੀਡਰਸ਼ਿਪ ਨਹੀਂ ਸੀ, ਉਹ ਫਾਈਟ ਨਹੀਂ ਦੇ ਸਕੀ, ਇਸ ਕਰਕੇ ਬੀਜੇਪੀ ਨੂੰ ਡੀਫਾਲਟ ਐਡਵਾਂਟੇਜ ਮਿਲੀ ਹੈ।
ਹੂੰ
ਹੁਣ ਜੇ ਬੀਜੇਪੀ ਕੋਲ ਚੰਗਾ ਕਾਡਰ ਜਾਂ ਮਿਹਨਤੀ ਕਰਨ ਵਾਲੇ ਬੰਦੇ, ਮਿਹਨਤ ਕਰਨ ਵਾਲੇ ਲੋਕ ਹੈਗੇ ਨੇ ਜਿਹੜੇ ਗਰਾਸ ਰੂਟ 'ਤੇ ਉਹਨਾਂ ਦਾ ਮੈਸੇਜ ਘਰ ਘਰ ਲੈ ਕੇ ਜਾ ਰਹੇ ਨੇ, ਤਾਂ ਇਹਦਾ ਮੁਕਾਬਲਾ ਸੈਂਟਰਲ ਜਿਹੜੀ ਪੋਲੀਟੀਕਲ ਫੋਰਸ ਹੈ ਜਾਂ ਜਿਹੜੀ ਲੈਫਟ ਵਿੰਗ ਪੋਲੀਟੀਕਲ ਫੋਰਸ ਹੈ, ਇਸੇ ਤਰੀਕੇ ਦਾ ਕੈਡਰ ਬਣਾ ਕੇ ਕਰਨਾ ਪਵੇਗਾ ਜਿਹਦੇ 'ਚ ਮਿਹਨਤ ਲੱਗੇਗੀ। ਉਹ ਗੁਰੂ ਫਿਲਮ ਦਾ ਇੱਕ ਡਾਇਲੋਗ ਹੈ, ਗੁਰੂ ਭਾਈ ਸੇ ਲੜਨਾ ਹੈ ਤਾਂ ਗੁਰੂ ਭਾਈ ਬਣ ਕੇ।
ਜੀ
ਜੇ ਬੀਜੇਪੀ ਨੂੰ ਨਾਲ ਲੜਨਾ ਹੈ ਤਾਂ ਬੀਜੇਪੀ ਵਰਗੀ ਧਿਰ ਬਣ ਕੇ ਹੀ ਲੜਨਾ ਪਵੇਗਾ, ਜਿਹੜਾ ਕਿ ਤੁਸੀਂ ਆਪਣੇ ਲੋਕਾਂ ਨੂੰ ਆਈਡੀਓਲੋਜੀਕਲੀ ਕਨਵਿੰਸ ਕਰੋ, ਉਹਨਾਂ ਨੂੰ ਮੋਟੀਵੇਟ ਕਰੋ, ਉਹਨਾਂ ਨੂੰ ਗਰਾਊਂਡ 'ਤੇ ਉਤਾਰੋ। ਸਿਰਫ ਫੇਸਬੁੱਕ 'ਤੇ ਯੱਬਲੀਆਂ ਮਾਰ ਕੇ ਜਾਂ ਲੱਛੇਦਾਰ ਭਾਸ਼ਣ ਦੇ ਕੇ ਤੁਸੀਂ ਕੋਈ ਚੇਂਜ ਨਹੀਂ ਲਿਆ ਸਕਦੇ, ਬੀਜੇਪੀ ਨੂੰ ਨਹੀਂ ਰੋਕ ਸਕਦੇ।
ਜੀ
ਜੇ ਬੀਜੇਪੀ ਨੂੰ ਰੋਕਣਾ ਹੈ ਤਾਂ ਉਹਨਾਂ ਜਿੰਨੀ ਮਿਹਨਤ ਕਰਕੇ ਰੋਕਣਾ ਪਵੇਗਾ। ਔਰ ਅਸੀਂ ਤਾਂ ਕੋਈ ਨਾਨ ਪੋਲੀਟੀਕਲ ਧਿਰ ਆ ਫਿਲਹਾਲ, ਅਸੀਂ ਤਾਂ ਲੋਕਾਂ 'ਚ ਮਾਸ ਅਵੇਕਨਿੰਗ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਹਰੇਕ ਗੱਲ ਦੀ ਤਹਿ ਤੱਕ ਜਾ ਕੇ ਸਮਝਾਇਆ ਜਾਵੇ, ਦੱਸਿਆ ਜਾਵੇ, ਤਾਂ ਕਿ ਉਹਨਾਂ ਦਾ ਜਿਹੜਾ ਮਾਨਸਿਕ ਪੱਧਰ ਜੋ ਫਿਲਹਾਲ ਹੈ, ਅਸੀਂ ਉਹਨੂੰ ਥੋੜ੍ਹਾ ਜਿਹਾ ਉੱਪਰ ਚੱਕ ਸਕੀਏ।
ਜੀ। ਅੱਛਾ ਵਿਨਾਇਕ ਜੀ, ਤੁਸੀਂ ਅੱਜ ਦਾ ਸਾਰੇ ਦਾ ਸਾਰਾ ਆਪਣਾ ਵਿਸ਼ਾ, ਆਪਾਂ ਵਿਸ਼ੇ ਤੋਂ ਹਟ ਕੇ ਨਹੀਂ ਗੱਲ ਕਰਾਂਗੇ, ਕਿਤਾਬ ਦੇ ਉੱਤੇ ਹੀ ਤੁਹਾਡੀ ਇਸ ਦੇ ਸਬਜੈਕਟ ਦੇ ਉੱਤੇ ਹੀ ਰਹਾਂਗੇ। ਜਦੋਂ ਆਪਾਂ ਪੰਜਾਬੀ ਹਿੰਦੂ ਦੀ ਗੱਲ ਕਰਦੇ ਹੈਗੇ ਤੇ ਜਦੋਂ ਕੋਈ ਵੀ ਬੰਦਾ ਪੰਜਾਬ ਦੇ ਵਿੱਚ ਹਿੰਦੂ ਦੀ ਗੱਲ ਕਰਦਾ ਹੈਗਾ, ਕੋਈ ਵੀ ਹੋਵੇ, ਤੁਹਾਨੂੰ ਵੀ ਅਕਸਰ ਸਵਾਲ ਕੀਤਾ ਜਾਂਦਾ ਹੋਊਗਾ, ਸੋਸ਼ਲ ਮੀਡੀਆ ਤੇ ਵੀ ਕੀਤਾ ਜਾਂਦਾ ਹੋਊਗਾ, ਕੋਈ ਵੀ ਜਦੋਂ ਬੰਦਾ ਹਿੰਦੂ ਦੀ ਗੱਲ ਕਰਦਾ ਤੇ ਹਰੇਕ ਬੰਦੇ ਨੂੰ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੀ ਇਹ ਮਾਨਸਿਕਤਾ ਬਣਾਤੀ ਕਿ ਇਹ ਤਾਂ ਯਾਰ ਆਰ ਐਸ ਐਸ ਦੀ ਗੱਲ ਕਰੂਗਾ। ਤੁਹਾਨੂੰ ਵੀ ਅਕਸਰ ਇਹ ਸਵਾਲ ਉੱਠਦਾ ਹੋਣਾ ਕਿ ਤੁਸੀਂ ਆਰ ਐਸ ਐਸ ਦਾ ਏਜੰਡਾ ਪੂਰ ਰਹੇ ਹੈਗੇ ਆ। ਕੀ ਜੋ ਤੁਸੀਂ ਕਿਤਾਬ ਲਿਖੀ ਹੈਗੀ ਹੈ, ਇਸ ਕਿਤਾਬ ਦਾ ਮੁੱਖ ਤੌਰ ਦੇ ਉੱਤੇ ਮੋਟਿਵ ਕੀ ਹੈਗਾ? ਕਿ ਵਾਕਈ ਹੀ ਜੋ ਆਰ ਐਸ ਐਸ ਅਖੰਡ ਭਾਰਤ ਦੀ ਗੱਲ ਕਰਦੀ ਹੈ, ਹਿੰਦੂ ਰਾਸ਼ਟਰ ਦੀ ਗੱਲ ਕਰਦੀ ਹੈਗੀ ਹੈ, ਉਸ ਤਰ੍ਹਾਂ ਦਾ ਮੋਟਿਵ ਤਾਂ ਨਹੀਂ ਕਿਤੇ?
ਬਾਈ ਜੀ ਦੇਖੋ, ਮੈਂ ਕਿਤਾਬ ਲਿਖੀ ਕਿਉਂਕਿ ਜੋ ਚੀਜ਼ ਮੈਨੂੰ ਸਹੀ ਲੱਗਦੀ ਸੀ ਮੈਂ ਉਹ ਕਹਿਣੀ ਸੀ ਇਸ ਕਰਕੇ ਮੈਂ ਕਿਤਾਬ ਲਿਖੀ।
ਜੀ, ਹੂੰ
ਹੁਣ ਸਾਡਾ ਸਾਡੀ ਪ੍ਰੋਬਲਮ ਇਹ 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 ਦੁਨੀਆ ਭਰ 'ਚ ਹੈ, ਸਿਰਫ ਭਾਰਤ 'ਚ ਨਹੀਂ ਜਾਂ ਪੰਜਾਬ 'ਚ ਨਹੀਂ, ਜਿਹੜਾ ਲਿਬਰਲ ਤਬਕਾ ਹੁੰਦਾ ਉਹ ਸਭ ਤੋਂ ਜ਼ਿਆਦਾ ਲੇਜ਼ੀ ਹੁੰਦਾ।
ਹੂੰ ਹੂੰ
ਉਹ ਹੁੰਦਾ ਜਦੋਂ ਤੁਸੀਂ ਜੰਗਾਂ ਲੜਨੀਆਂ ਤੁਸੀਂ ਲੜਿਆ, ਜਦੋਂ ਮੁੜਦੇ ਹੋਏ ਸਾਨੂੰ ਦੱਸ ਦਿਓ ਲੋੜ ਪਈ ਤੇ ਅਸੀਂ ਆ ਜਾਵਾਂਗੇ, ਉਹ ਕਦੇ ਨਹੀਂ ਉਤਰਦੇ ਹੁੰਦੇ।
ਹੂੰ
ਸੋ ਮੈਂ ਬੇਸਿਕਲੀ ਲਿਬਰਲ ਹਾਂ।
ਹੂੰ
ਹੁਣ ਮੇਰੀ ਜਿਹੜੀ ਧਿਰ ਹੈ ਉਹ ਹੈਗੀ ਹੈ ਲੇਜ਼ੀ।
ਹੂੰ
ਜਿਹੜੀਆਂ ਲਾਈ ਰਾਈਟ ਵਿੰਗ ਤੇ ਲੈਫਟ ਵਿੰਗ ਫੋਰਸਿਸ ਹੈਗੀਆਂ ਨੇ, ਉਹ ਹੈਗੀਆਂ ਨੇ ਆਰਗੇਨਾਈਜ਼ਡ।
ਹੂੰ
ਹੁਣ ਜਦੋਂ ਮੇਰੀ ਗੱਲ ਲੈਫਟ ਵਿੰਗ ਨੂੰ ਸੂਟ ਨਹੀਂ ਕਰਦੀ, ਉਹ ਕਹਿੰਦੇ ਮੈਂ ਆਰ ਐਸ ਐਸ ਦਾ ਬੰਦਾ।
ਹੂੰ
ਆਰ ਐਸ ਐਸ ਨੂੰ ਸੂਟ ਨਹੀਂ ਕਰਦਾ, ਉਹ ਕਹਿੰਦੇ ਮੈਂ ਕਾਮਰੇਡ ਹਾਂ।
ਹੂੰ
ਜੋ ਦੋਨਾਂ ਨੂੰ ਸੂਟ ਨਹੀਂ ਕਰਦੀ, ਉਹ ਕਹਿੰਦੇ ਇਹਦਾ ਕਾਂਗਰਸ ਜਾਂ ਅਕਾਲੀ ਹੈ। ਉਹ ਟੱਪ ਉਹਦਾ ਠੱਪੇ ਤਾਂ ਲੱਗਣੇ ਹੀ ਨੇ।
ਹਾਂ
ਤੁਸੀਂ ਕੋਈ ਵੀ ਕੰਮ ਕਰੋਗੇ, ਤੁਹਾਡੇ ਤੇ ਠੱਪਾ ਲੋਕਾਂ ਦਾ ਕੰਮ ਹੈ ਠੱਪੇ ਲਾਉਣਾ।
ਹੂੰ
ਲੋਕਾਂ ਨੇ ਤਾਂ ਬਾਈ ਰੱਬ ਨਹੀਂ ਛੱਡਿਆ, ਮਤਲਬ ਕੋਈ ਦੇਵਤਾ ਕੋਈ ਗੁਰੂ ਛੱਡਿਆ ਹੋਵੇ ਜਿਹਦੇ ਬਾਰੇ ਲੋਕ ਸਵਾਲ ਨਹੀਂ ਕਰਦੇ ਜਾਂ ਉਹਨੂੰ ਬਦਨਾਮ ਨਹੀਂ ਕਰਦੇ।
ਹੂੰ
ਅਸੀਂ ਕਿਹੜੀ ਖੇਤ ਦੀ ਮੂਲੀ ਹਾਂ?
ਹੂੰ
ਅਸੀਂ ਤਾਂ ਇੱਕ ਛੋਟਾ ਜਿਹਾ ਇੱਕ ਉੱਦਮ ਕਰ ਰਹੇ ਹਾਂ ਜੋ ਸਾਨੂੰ ਲੱਗਦਾ ਕਿ ਸਾਡੀ ਜੈਨੂਇਨ ਜਿਹੜੀ ਇਹ ਕੰਸਰਨਸ ਨੇ, ਜੇ ਅਸੀਂ ਪੰਜਾਬ ਦੀ ਫਿਕਰ ਕਰਦੇ ਹਾਂ, ਜਿਹੜੀ ਜੈਨੂਇਨ ਗੱਲ ਸਾਨੂੰ ਸਹੀ ਲੱਗਦੀ ਹੈ, ਅਸੀਂ ਥੋੜ੍ਹਾ ਜਿਹਾ ਬੇਖੌਫ ਹੋ ਕੇ ਆਪਣੀ ਗੱਲ ਸਪਸ਼ਟ ਤਰੀਕੇ ਨਾਲ ਰੱਖ ਰਹੇ ਹਾਂ। ਹੁਣ ਜਿਨ੍ਹਾਂ ਧਿਰਾਂ ਦਾ ਕਬਜ਼ਾ ਹੈ ਇਸ ਨੈਰੇਟਿਵ ਵਾਰ ਵਿੱਚ, ਉਹਨਾਂ ਨੂੰ ਲੱਗਦਾ ਹੈ ਕਿ ਕੋਈ ਨਵਾਂ ਧਿਰ ਖੜ੍ਹੀ ਹੋ ਰਹੀ ਹੈ ਜਿਹੜਾ ਕਿ ਸਾਨੂੰ ਡੀਰੇਲ ਕਰ ਸਕਦੀ ਹੈ, ਉਹ ਆਪਣਾ ਜੰਤਰ ਮੰਤਰ ਤੰਤਰ ਲੈ ਕੇ ਚੜ੍ਹਨ ਦੀ ਕੋਸ਼ਿਸ਼ ਕਰਦੀਆਂ ਨੇ। ਸੋ ਜੋ ਉਹਨਾਂ ਕੋਲ ਵਸੀਲੇ ਨੇ ਉਹ ਉਹ ਕਰਦੇ, ਕਿਉਂਕਿ ਪੰਜਾਬ ਸੰਵਾਦ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਪੰਜਾਬ ਸੰਵਾਦ ਖਤਮ ਹੋ ਨਹੀਂ ਸਕਦਾ।
ਹੂੰ
ਸਾਡਾ ਤਿੰਨ ਹਜ਼ਾਰ ਸਾਲ ਦਾ ਇਤਿਹਾਸ ਇਸੇ ਚੀਜ਼ ਦੀ ਗਵਾਹੀ ਭਰਦਾ ਕਿ ਪੰਜਾਬ 'ਚ ਨਵੇਂ ਆਈਡੀਆਜ਼ 'ਤੇ ਵਿਚਾਰ ਚਰਚਾ ਹੋਣੀ, ਲੌਜਿਕ ਨੂੰ ਮੰਨਣਾ ਔਰ ਇਸ ਚੀਜ਼ ਨੂੰ ਐਕਸੈਪਟ ਕਰਨਾ ਸਾਡੀ ਵਿਰਾਸਤ ਰਹੀ ਹੈ।
ਮੈਂ ਬਾਰ-ਬਾਰ ਇਹੀ ਚੀਜ਼ ਕਹਿੰਦਾ ਨਾ ਵੀ ਨਾਥ ਜੋਗੀ ਜੇ ਆਏ, ਉਹ ਤਾਂ ਬਾਹਰੋਂ ਆਏ ਸੀ, ਉਹਨਾਂ ਨੂੰ ਬੂਰ ਇੱਥੇ ਹੀ ਪਿਆ। ਸੂਫੀ ਸੰਤ ਮੁਸਲਿਮ ਜਿਹੜੇ ਆਏ ਸੀ, ਉਹ ਇੱਥੇ ਹੀ ਆਏ, ਇੱਥੇ ਹੀ ਬੂਰ ਪਿਆ। ਸਿੱਖ ਗੁਰੂ ਜਿਹੜੇ ਫਿਲਾਸਫੀ ਸੀ, ਉਹਨਾਂ ਨੂੰ ਇੱਥੇ ਦੇ ਲੋਕਾਂ ਨੇ ਅਪਣਾਇਆ। ਸੋ ਸਾਡੀ ਤਾਂ ਡਾਇਲੋਗ ਕਰਨਾ ਸਾਡਾ ਹਿੱਸਾ ਰਿਹਾ ਸਾਡੇ ਕਲਚਰ ਦਾ, ਔਰ ਜਿਹੜੇ ਲੋਕ ਸਾਡੇ ਐਂਟੀ ਕਲਚਰ, ਸਾਡੇ ਸੰਵਾਦ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਨਾਕਾਮ ਉਹੀ ਹੋਣਗੇ, because Punjabi ਬੜੇ ਖੁੱਲ੍ਹਦਿਲੀ ਨਾਲ ਕਰਦੇ ਨੇ। ਹਾਂ, ਜਿਹੜੇ ਪੰਜਾਬੀ ਲਿਬਰਲ ਨੇ, ਉਹ ਫੇਸਬੁੱਕ ਤੇ ਥੋੜ੍ਹੇ ਐਕਟਿਵ ਨਹੀਂ ਹੁੰਦੇ, ਥੋੜ੍ਹੇ ਜਿਹੇ ਤੁਸੀਂ ਕਹਿ ਲਓ ਲੇਜ਼ੀ ਟਾਈਪ ਹੈਗੇ ਨੇ। ਕੋਈ ਗੱਲ ਨਹੀਂ, ਉਹ ਹੋ ਜਾਣਗੇ ਟਾਈਮ ਨਾਲ, ਉਹਦੀ ਕੋਈ ਉਹ ਨਹੀਂ ਹੈ।
ਅੱਛਾ, ਪੰਜਾਬੀ ਦੀ ਗੱਲ ਕੀਤੀ, ਜਦੋਂ ਪੰਜਾਬੀ ਦੀ ਗੱਲ ਕਰਦੇ ਹੈਗੇ ਤਾਂ ਪੰਜਾਬੀ ਭਾਸ਼ਾ ਨੂੰ ਆ ਜਿਹੜਾ, ਜੇਕਰ ਪਾਕਿਸਤਾਨ ਵਾਲੇ ਪੰਜਾਬ ਦੇ ਵਿੱਚ ਜਾਈਏ ਤਾਂ ਕਹਿ ਦਿੰਦੇ ਹੈਗੇ ਆ ਕਿ ਇਹ ਸ਼ਾਹਮੁਖੀ ਲਿਪੀ ਦੇ ਵਿੱਚ ਉੱਧਰ ਲਿਖੀ ਜਾਂਦੀ, ਉਹ ਕਹਿ ਦਿੰਦੇ ਆ ਕਿ ਮੁਸਲਮਾਨਾਂ ਦੀ ਭਾਸ਼ਾ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬੀ ਨੂੰ ਆ ਜਿਹੜਾ ਐਜ ਏ ਸਿੱਖਾਂ ਦੀ ਭਾਸ਼ਾ ਕੰਸੀਡਰ ਕੀਤਾ ਜਾਂਦਾ ਹੈਗਾ। ਕਿਵੇਂ ਦੇਖਦੇ ਹੋ ਭਾਸ਼ਾ ਦੇ ਐਂਗਲ ਤੋਂ ਪੰਜਾਬੀ ਹਿੰਦੂ ਨੂੰ ਕਿਵੇਂ ਦੇਖਦੇ?
ਬਾਈ, ਗੱਲ ਇਹੀ ਹੈ ਨਾ ਕਿ ਜਿਹੜੀ ਹੁਣ ਸਮਝਦਾਰ ਫੋਰਸ ਆ, ਉਹਨੇ ਇਹ ਦੇਖਿਆ ਹੁਣ ਜੇ ਜੇ ਹਿੰਦੁਸਤਾਨ ਪਾਕਿਸਤਾਨ ਡਿਵਾਈਡ ਹੋਇਆ ਤਾਂ ਪੰਜਾਬ ਪਾਕਿਸਤਾਨ ਤਾਂ ਮਜ਼ਹਬ ਦੇ ਨਾਂ ਤੇ ਬਣਿਆ ਸੀ। ਜਿਨ੍ਹਾਂ ਨੇ ਪਾਕਿਸਤਾਨ ਨਹੀਂ ਸੀ ਲੈਣਾ, ਉਹ ਹਿੰਦੁਸਤਾਨ ਮੁਲਕ 'ਚ ਰਹਿ ਗਏ। ਹੁਣ ਹਿੰਦੁਸਤਾਨ ਮੁਲਕ ਜਿਹੜੀ ਧਿਰ ਨੇ ਡੋਮੀਨੇਟ ਕਰਨਾ ਸੀ, ਉਹਨੂੰ ਪਤਾ ਸੀ ਕਿ ਜੇ ਅਸੀਂ ਆਪਣੀ ਬੋਲੀ ਨੂੰ ਥੋਪਣਾ ਤਾਂ ਸਾਨੂੰ ਕੁਝ ਵਿਲਨ ਬਣਾਉਣਾ ਪਏਗਾ, ਕੁਝ ਕੁਝ ਬੋਲੀਆਂ ਨੂੰ ਏਲੀਨੇਟ ਕਰਨਾ ਪਏਗਾ। ਸਾਡੀ ਸਟੋਰੀ ਟੈਲਿੰਗ ਦਾ ਪਿਛਲੇ ਤਿੰਨ ਹਜ਼ਾਰ ਸਾਲ ਦਾ ਮਤਲਬ ਇਤਿਹਾਸ ਰਿਹਾ ਹੈ, ਤਰੀਕਾ ਰਿਹਾ ਕਿ ਜੇ ਤੁਸੀਂ ਇੱਕ ਧਿਰ ਨੂੰ ਚੱਕਣਾ, ਇੱਕ ਨੂੰ ਹੀਰੋ ਬਣਾਉਣਾ, ਤਾਂ ਦੂਜੇ ਨੂੰ ਵਿਲਨ ਬਣਾਉਣਾ ਪਏਗਾ, ਤਾਂ ਹੀ ਇੱਕ ਬੰਦੇ ਨੂੰ ਹੀਰੋ ਮੰਨਣਗੇ ਜੇ ਸਾਹਮਣੇ ਕੋਈ ਵਿਲਨ ਹੋਏਗਾ। ਸੋ ਉਸੇ ਤਰੀਕੇ ਨਾਲ ਇਹਨੂੰ ਪਾਸੇ ਨੂੰ ਧੱਕਿਆ ਗਿਆ। ਫਿਰ ਉਹਦੇ ਨਾਲ ਇੱਥੋਂ ਪੋਲੀਟੀਕਲੀ ਲਾਹਾ ਲੈਣ ਵਾਲੀਆਂ ਫੋਰਸ ਨੂੰ ਲੱਗਿਆ ਕਿ ਹਾਂ, ਜੇ ਉਹ ਸਾਨੂੰ ਵਿਲਨ ਬਣਾ ਰਹੇ ਤੇ ਅਸੀਂ ਆਪਣੇ ਆਪ ਨੂੰ ਬਾਗੀ ਸਾਬਤ ਕਰਦੇ ਹਾਂ ਤੇ ਅਸੀਂ ਇਸ ਚੀਜ਼ ਨੂੰ ਚੱਕ ਲੈਂਦੇ ਹਾਂ। ਹੁਣ ਬਲਵੰਤ ਗਾਰਗੀ ਹੋਏ ਜਾਂ ਸ਼ਿਵ ਕੁਮਾਰ ਬਟਾਲਵੀ ਹੋਏ ਜਾਂ ਰਾਮ ਸਰੂਪ ਅਣਖੀ ਹੋਏ, ਕਿ ਇਹਨਾਂ ਦੀ ਪੰਜਾਬੀ ਬੋਲੀ ਨੂੰ ਕੋਈ ਦੇਣ ਨਹੀਂ? ਕੀ ਪੰਜਾਬ ਵਿੱਚ ਪੰਜਾਬੀ ਸਿਨੇਮੇ 'ਚ ਰਾਜ ਬੱਬਰ ਵਰਗੇ ਜਾਂ ਯਸ਼ਪਾਲ ਵਰਗੇ ਜਿਹੜੇ ਪੰਜਾਬੀ ਐਕਟਰ ਆਏ, ਉਹਨਾਂ ਦੀ ਪੰਜਾਬੀ ਸਿਨੇਮੇ ਨੂੰ ਕੋਈ ਦੇਣ ਨਹੀਂ? ਕਿ ਜਿਹੜੇ ਲੋਕ ਕਹਿੰਦੇ ਨੇ ਪੰਜਾਬੀ ਮਰ ਰਹੀ ਹੈ, ਬਾਈ ਵੀਹ ਸਾਲ ਪਹਿਲਾਂ ਲੈ ਲਓ, ਦਸ ਸਾਲ ਪਹਿਲਾਂ ਲੈ ਲਓ, ਪੰਜਾਹ ਸਾਲ ਪਹਿਲਾਂ ਲੈ ਲਓ, ਕੋਈ ਆਂਕੜਾ ਚੱਕ ਲਓ, ਜਿੰਨੇ ਲੋਕ ਉਦੋਂ ਪੰਜਾਬੀ ਬੋਲਦੇ ਸੀ, ਅੱਜ ਉਸ ਤੋਂ ਵੱਧ ਲੋਕ ਪੰਜਾਬੀ ਬੋਲਦੇ ਆ। ਜਿੰਨੇ ਲੋਕ ਉਦੋਂ ਗੁਰਮੁਖੀ 'ਚ ਪੰਜਾਬੀ ਲਿਖ ਸਕਦੇ ਸੀ, ਅੱਜ ਉਸ ਤੋਂ ਵੱਧ ਲੋਕ ਪੰਜਾਬੀ 'ਚ ਗੁਰਮੁਖੀ ਲਿਖ ਰਹੇ ਆ। ਔਰ ਜਿੰਨੇ ਲੋਕ ਪੰਜਾਬੀ ਮਿਊਜ਼ਿਕ ਨੂੰ ਪਹਿਲਾਂ ਸੁਣਦੇ ਸੀ, ਅੱਜ ਉਹ ਤੋਂ ਕਿਤੇ ਵੱਧ ਲੋਕ ਸੁਣ ਰਹੇ ਆ। ਪੰਜਾਬੀ 'ਚ ਜਿਹੜੇ ਕੰਟੈਂਟ ਕ੍ਰੀਏਟਰ ਨੇ, ਉਹ ਮਹੀਨੇ ਦੇ ਹਜ਼ਾਰਾਂ ਲੱਖਾਂ ਰੁਪਏ ਕਮਾ ਰਹੇ ਨੇ ਕੰਟੈਂਟ ਕ੍ਰੀਏਸ਼ਨ ਤੋਂ, ਉਹ ਇਸੇ ਕਰਕੇ ਹੋ ਰਿਹਾ। ਜੇ ਆਈ ਪੀ ਐਲ ਦੀ ਕਮੈਂਟਰੀ ਪਹਿਲਾਂ ਹਿੰਦੀ ਤੋਂ ਸਿਵਾਏ ਸਦਰਨ ਭਾਸ਼ਾ 'ਚ ਹੁੰਦੀ ਸੀ, ਤਾਂ ਹੁਣ ਪੰਜਾਬੀ 'ਚ ਵੀ ਹੋ ਰਹੀ ਹੈ। ਸੋ ਇਹ ਡਿਪੈਂਡ ਕਰਦਾ ਤੁਸੀਂ ਉਸ ਚੀਜ਼ ਨੂੰ ਕਿਸ ਪੱਖ ਤੋਂ ਦੇਖ ਰਹੇ ਹੋ। ਹੁਣ ਪੰਜਾਬ 'ਚ ਇਹ ਹੈ ਕਿ ਪਿਛਲੇ ਪੰਦਰਾਂ ਵੀਹ ਸਾਲ ਤੋਂ ਰੌਲਾ ਇਹ ਪੈ ਗਿਆ, ਪੰਜਾਬ ਲੱਭਿਆ ਹੋਏ, ਮਿਟ ਗਿਆ ਹੋਏ, ਖਤਮ ਹੋ ਗਿਆ ਹੋਏ। ਇਹੋ ਜਿਹੇ ਲੋਕ ਕੀਰਨੇ ਪਾਉਣ ਵਾਲੇ ਆ ਜਾਂਦੇ, ਉਹਨਾਂ ਨੂੰ ਲੱਗਦਾ ਵੀ ਇਹ ਚੀਜ਼ ਗਾਂਹ ਵੀ ਚੱਲੂਗੀ। ਇਸ ਕਰਕੇ ਹੁਣ ਪੰਜਾਬੀ ਦੇ ਨਾਂ 'ਤੇ ਵੀ ਉਹਨਾਂ ਨੇ ਕੀਰਨੇ ਪਾਉਣੇ ਸ਼ੁਰੂ ਕਰਤੇ, ਜੋ ਕਿ ਮਿਸਪਲੇਸਡ ਹੈ, ਮਿਸਇਨਫੋਰਮਡ ਨੇ। ਮੇਰੇ ਹਿਸਾਬ ਨਾਲ ਪੰਜਾਬੀ ਹੋਰ ਬਿਹਤਰ ਕਰ ਸਕਦੇ ਨੇ ਜੇ ਉਹ ਸਹੀ ਕੰਟੈਂਟ ਨੂੰ ਪ੍ਰਮੋਟ ਕਰਨਾ ਸ਼ੁਰੂ ਕਰਨ। ਹੁਣ।
ਫੇਸਬੁੱਕ ਨੇ ਜਿਸ ਕੰਟੈਂਟ ਨੂੰ ਜ਼ਿਆਦਾ ਲੋਕ ਦੇਖਣਗੇ, ਉਹਦੀ ਐਲਗੋਰਿਦਮ ਨੇ ਉਹਨੂੰ ਪੁਸ਼ ਕਰਨਾ। ਹੁਣ ਜੇ ਕੋਈ ਸਨਸਨੀਖੇਜ਼ ਘਟੀਆ ਚੀਜ਼ ਨੂੰ ਦੇਖੇਗਾ ਤਾਂ ਫੇਸਬੁੱਕ ਉਹਨੂੰ ਪੁਸ਼ ਕਰੇਗਾ, ਜੇ ਕੋਈ ਚੰਗੀ ਚੀਜ਼ ਨੂੰ ਦੇਖੇ ਤਾਂ ਫੇਸਬੁੱਕ ਉਹਨੂੰ ਪੁਸ਼ ਕਰੇਗਾ। ਉਹਨੇ ਤਾਂ ਦਰਸ਼ਕਾਂ ਦੀ ਡਿਮਾਂਡ ਦੇ ਹਿਸਾਬ ਨਾਲ ਚੱਲਣਾ, ਤੇ ਜਦੋਂ ਲੋਕ ਚੰਗੀ ਪੰਜਾਬੀ ਕੰਟੈਂਟ ਨੂੰ ਦੇਖਣ ਤਾਂ ਚੰਗੀ ਚੀਜ਼ ਜਾਏਗੀ, ਮਾੜੀ ਚੀਜ਼ ਨੂੰ ਦੇਖਣਾ ਮਾੜੀ ਚੀਜ਼ ਜਾਏਗੀ। ਹੁਣ ਇਹ ਕਿਵੇਂ ਹੋ ਸਕਦਾ ਕਿ ਪੰਜਾਬ 'ਚ ਜਿਹੜੇ ਲੋਕ, ਤੁਸੀਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬੀ ਨੂੰ ਸਿੱਖਾਂ ਨੇ ਆਪਣੇ ਨਾਲ, ਪੰਜਾਬ 'ਚ ਜਦੋਂ ਸਿੱਖਾਂ ਦੀ ਓਵਰਆਲ ਪੋਪੂਲੇਸ਼ਨ ਪਰਸੈਂਟੇਜ ਵਾਈਜ਼ ਪਿਛਲੇ ਵੀਹ ਸਾਲ 'ਚ ਘਟੀ ਹੈ ਤੇ ਪੰਜਾਬੀ ਲਿਖਣ ਪੜ੍ਹਨ ਵਾਲੇ ਲੋਕਾਂ ਦੀ ਪ੍ਰੋਪੋਰਸ਼ਨਲੀ ਗਿਣਤੀ ਵਧੀ ਹੈ, ਤੇ ਇਹਦਾ ਮਤਲਬ ਇਹ ਹੈ ਨਾ ਕਿ ਜਿਹੜੀ ਦੂਜੀ ਧਿਰ, ਜਿਹਨੂੰ ਇਹ ਲੋਕ ਕਹਿੰਦੇ ਨੇ ਕਿ ਇੱਕ ਤੇ ਮਤਲਬ ਕਮਿਊਨਲ ਧਿਰ ਜਿਹੜੀ ਕਹਿ ਰਹੇ ਕਹਿਣ ਦੀ ਕੋਸ਼ਿਸ਼ ਕਰਦੀ ਹੈ ਵੀ ਇਹਨਾਂ ਲੋਕਾਂ ਨੇ ਪੰਜਾਬੀ ਨੂੰ ਵਿਸਾਰਤਾ, ਉਹ ਪੰਜਾਬੀ ਨੂੰ ਪ੍ਰਫੁੱਲਤ ਕਰ ਰਹੇ ਨੇ। ਸੋ ਇਹ ਚੀਜ਼ ਨੈਰੇਟਿਵ ਵਾਰ ਹੈ ਬੇਸਿਕਲੀ। ਇਸੇ ਨੈਰੇਟਿਵ ਵਾਰ ਨੂੰ ਸਹੀ ਕਰਨ ਲਈ ਹੀ ਅਸੀਂ ਇਹ ਉਪਰਾਲਾ ਕੀਤਾ ਜੀ।
ਅੱਛਾ ਵਿਨਾਇਕ ਜੀ, ਤੁਹਾਡੀ ਕਿਤਾਬ ਆ ਜਿਹੜੀ ਪੰਜਾਬ ਦਾ ਪਰਸਪੈਕਟਿਵ ਆਫ ਪੰਜਾਬੀ ਹਿੰਦੂ, ਅੰਗਰੇਜ਼ੀ ਦੇ ਵਿੱਚ ਆਈ ਆ, ਪਰ ਗੱਲ ਆਪਾਂ ਪੰਜਾਬ ਦੇ ਪੰਜਾਬੀਆਂ, ਪੰਜਾਬੀ ਹਿੰਦੂਆਂ ਤੀਕ ਪਹੁੰਚਾਉਣੀ ਚਾਹੁੰਦੇ ਆ। ਕਿਤੇ ਨਾ ਕਿਤੇ ਤੁਹਾਨੂੰ ਇਹ ਕਮੀ ਨਹੀਂ ਮਹਿਸੂਸ ਹੁੰਦੀ ਕਿ ਉਹ ਕਿਤਾਬ ਆ ਜਿਹੜੀ ਪੰਜਾਬੀ ਦੇ ਵਿੱਚ ਵੀ ਆਵੇ ਤੇ ਪੰਜਾਬੀ ਦੇ ਵਿੱਚ, ਕਿਉਂਕਿ ਕਿੱਥੇ ਬੰਦਾ ਅੰਗਰੇਜ਼ੀ ਦੇ ਵਿੱਚ ਪੜ੍ਹੂਗਾ, ਉਹਦਾ ਥੋੜ੍ਹਾ ਜਿਹਾ ਜੇ ਜੇਕਰ ਕਿਸੇ ਦੀ ਇੰਗਲਿਸ਼ ਵੀਕ ਹੋਊਗੀ ਤਾਂ ਉਹਦਾ ਥੋੜ੍ਹਾ ਵੱਧ ਜ਼ੋਰ ਲੱਗੂਗਾ, ਤੇ ਪੰਜਾਬੀ ਦੇ ਵਿੱਚ ਉਹ ਸੁਖਾਲਾ ਸਮਝ ਜੂਗਾ ਜੋ ਤੁਸੀਂ ਕਹਿਣਾ ਚਾਹੁੰਦੇ ਹੋ?
ਬਿਲਕੁਲ, ਅਸੀਂ ਇਸੇ ਕਰਕੇ ਜਿਹੜਾ ਮੀਡੀਅਮ ਆਫ ਕਮਿਊਨੀਕੇਸ਼ਨ ਹੁਣ ਰੱਖਿਆ, ਉਹ ਅਸੀਂ ਸਾਰਾ ਪੰਜਾਬੀ ਰੱਖ ਰਹੇ ਹਾਂ। ਸ਼ਾਰਟ ਫਿਲਮ ਅਸੀਂ ਸਾਰੀਆਂ ਪੰਜਾਬੀ 'ਚ ਬਣਾ ਰਹੇ ਹਾਂ, ਕੋਈ ਹੋਰ ਭਾਸ਼ਾ ਨਹੀਂ ਆਉਣ ਦੇ ਰਹੇ। ਜਿਹੜੇ ਸਾਡੇ ਸਿੰਪੋਜ਼ੀਅਮ ਹੋਣਗੇ, ਹੋਰ ਸਾਡਾ ਅੱਗੇ ਮਟੀਰੀਅਲ ਆਏਗਾ, ਅਕੈਡਮਿਕ ਮਟੀਰੀਅਲ ਹੈ, ਉਹ ਸਾਰਾ ਪੰਜਾਬੀ 'ਚ ਆਏਗਾ। ਜਿੱਥੋਂ ਮੇਰੀ ਕਿਤਾਬ ਦੀ ਗੱਲ ਆ, ਉਹਦਾ ਕਾਫੀ ਟਰਾਂਸਲੇਸ਼ਨ ਮੈਂ ਕਰ ਲਈ ਹੈ। ਕਿਤੇ ਮੈਨੂੰ ਵੀ ਸਹਾਇਤਾ ਦੀ ਲੋੜ ਪੈਂਦੀ ਹੈ, ਉਹ ਮੈਂ ਕੁਝ ਲੋਕਾਂ ਨੂੰ ਮਤਲਬ ਅਪਰੋਚ ਕੀਤਾ ਕਿ ਉਹ ਮੇਰੀ ਸਹੀ ਟਰਾਂਸਲੇਸ਼ਨ ਕਰਨਾ ਵੀ ਇੱਕ ਵਿਧਾ, ਇੱਕ ਆਰਟ ਹੈ ਜਿਹੜੀ ਉਹ ਮੇਰੇ 'ਚ ਹੈ ਨਹੀਂ। ਉਹਦੇ ਲਈ ਮੈਨੂੰ ਕੁਝ ਲੋਕਾਂ 'ਤੇ ਮੈਂ ਨਿਰਭਰ ਹਾਂ। ਜਿਵੇਂ ਸਾਡੀ ਕੋਸ਼ਿਸ਼ ਹੈ ਵੀ ਅਸੀਂ ਜਲਦੀ ਹੀ ਇੱਕ ਪੰਜਾਬੀ ਅਨੁਵਾਦ ਕਿਤਾਬ ਦਾ ਵੀ ਕੱਢੀਏ। ਕੰਟੈਂਟ ਤਾਂ ਖੈਰ ਅਸੀਂ ਜਿਹੜਾ ਨੌਨ ਕਿਤਾਬ ਦਾ ਕੰਟੈਂਟ ਆ, ਉਹ ਤਾਂ ਅਸੀਂ ਸਾਰਾ ਪੰਜਾਬੀ 'ਚ ਹੀ ਬਣਾ ਰਹੇ ਹਾਂ। ਤਾਂ ਕਿ
ਅੱਛਾ ਅੱਛਾ ਪਹਿਲਾ ਪ੍ਰੋਗਰਾਮ ਸੀਗਾ, ਕਿਸ ਤਰ੍ਹਾਂ ਦਾ ਰਿਸਪਾਂਸ ਰਿਹਾ ਹੈਗਾ ਆਡੀਅੰਸ ਦਾ?
ਮੈਨੂੰ ਠੀਕ ਲੱਗਿਆ ਜੀ। ਉਹ ਲੁਧਿਆਣੇ ਸ਼ਹਿਰ 'ਚ ਜਿੰਨੇ ਕੁ ਲੋਕ ਇਸ ਚੀਜ਼ ਨੂੰ ਸੁਣਨ ਨੂੰ ਆ ਸਕਦੇ ਆ, ਓਨੇ ਕੁ ਆਏ, ਹੋਰ ਆ ਜਾਂਦੇ ਹੋਰ ਚੰਗਾ ਲੱਗਦਾ। ਬਟ ਮਤਲਬ ਕਾਫੀ ਲੋਕ ਆਏ, ਸਾਨੂੰ ਚੰਗਾ ਲੱਗਿਆ। ਲੋਕ ਗੈਸਟ ਸਪੀਕਰ ਵੀ ਆਏ, ਚੰਗਾ ਅਸੀਂ ਡਿਸਕਸ਼ਨ ਕੀਤਾ, ਲੋਕਾਂ ਦਾ ਹੁੰਗਾਰਾ ਭਰਵਾਂ ਮਿਲਿਆ, ਖੁਸ਼ੀ ਫੀਲ ਹੁੰਦੀ ਹੈ ਜੀ।
ਜੀ, ਧੰਨਵਾਦ
ਜੀ, thank you, thank you.